Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Meritorious Student Only ਤੇ। ਸੋ ਤੁਹਾਡੀ N M M S, N T S E, P S T S E scholarship exam ਦੀ ਪ੍ਰੈਪਰੇਸ਼ਨ ਬਹੁਤ ਵਧੀਆ ਚੱਲ ਰਹੀ ਹੋਏਗੀ। ਉਮੀਦ ਹੈ ਕਿ ਤੁਸੀਂ ਆਪਣੇ ਰੈਗੂਲਰ ਸਟੂਡੈਂਟਸ ਹੋ ਔਰ ਇਸ ਤੋਂ ਪਹਿਲਾਂ ਜਿਹੜੇ ਚੈਪਟਰਸ ਕੰਪਲੀਟ ਹੋ ਚੁੱਕੇ ਆ, ਉਹ ਤੁਸੀਂ ਜ਼ਰੂਰ ਦੇਖੇ ਨੇ। ਅੱਜ ਤੁਹਾਡੇ ਵਿੱਚ ਆਪਾਂ ਇੱਕ ਨਵੇਂ ਬੱਚੇ ਐਡ ਕਰਨ ਜਾ ਰਹੇ ਹਾਂ। ਉਹ ਬੱਚੇ ਰਜੇ ਜਿਹੜੇ ਇਸ ਵਕਤ ਅੱਠਵੀਂ ਕਲਾਸ ਔਰ ਦਸਵੀਂ ਕਲਾਸ ਦੇ ਫਾਈਨਲ ਪੇਪਰ ਦੇ ਰਹੇ ਨੇ ਔਰ ਜਿਨ੍ਹਾਂ ਦਾ ਸੁਪਨਾ ਹੈ ਕਿ ਉਹ ਆਪਣੀ ਨੌਵੀਂ ਕਲਾਸ ਤੇ ਗਿਆਰ੍ਹਵੀਂ ਕਲਾਸ ਸਕੂਲ ਆਫ ਐਮੀਨੈਂਸ ਦੇ ਵਿੱਚ ਕਰਨ, ਤਾਂ ਤੁਸੀਂ ਅੱਜ ਤੋਂ ਇਹ ਵੀਡੀਓਜ਼ ਦੇਖਣ ਲੱਗ ਜਾਣਾ। ਜਦੋਂ ਹੀ ਆਪਾਂ ਨੂੰ ਸਕੂਲ ਆਫ ਐਮੀਨੈਂਸ ਦੇ ਇਹ ਸੈਸ਼ਨ ਦਾ ਪਤਾ ਚੱਲੇਗਾ, ਪੇਪਰ ਦਾ ਪਤਾ ਚੱਲੇਗਾ, ਤਾਂ ਜਦੋਂ ਆਪਾਂ ਤਿਆਰੀ ਕਰਵਾਵਾਂਗੇ ਤਾਂ ਮੈਂ ਬੱਚਿਆਂ ਨੂੰ ਇਹਨਾਂ ਵੀਡੀਓਜ਼ ਤੇ ਭੇਜੂਗੀ, ਇਹਨਾਂ ਵੀਡੀਓਜ਼ ਤੇ ਉਹਨਾਂ ਨੂੰ ਰੀਡਾਇਰੈਕਟ ਕਰਾਂਗੇ, ਸੋ that ਤੁਹਾਨੂੰ ਕੌਨਫੀਡੈਂਸ ਆ ਸਕੇ ਕਿ ਹਾਂ, ਇਹ ਵੀਡੀਓਜ਼ ਸਾਡੇ ਲਈ ਵੀ ਹੈਗੀਆਂ ਨੇ। ਠੀਕ ਹੈ? ਸੋ ਇਸ ਲਈ ਸਾਰਿਆਂ ਨੂੰ ਥੋੜਾ ਜਿਹਾ ਬੇਸਿਕ ਦੱਸਣਾ, ਜਿਹੜੇ ਬੱਚੇ ਰੈਗੂਲਰ ਸਟੂਡੈਂਟ ਵੀ ਅੱਜ ਉਹਨਾਂ ਨੂੰ ਇੱਕ ਨਵੀਂ ਚੀਜ਼ ਪਤਾ ਲੱਗੇਗੀ, ਇੱਕ ਨਵਾਂ ਟੌਪਿਕ ਕਰਾਂਗੇ ਔਰ ਜਿਹੜੇ ਬੱਚਿਆਂ ਦਾ ਹਜੇ ਤੱਕ ਕੁਝ ਵੀ ਨਹੀਂ ਹੋਇਆ, ਉਹਨਾਂ ਨੂੰ ਵੀ ਦੱਸਾਂਗੇ ਕਿ ਤੁਸੀਂ ਕਿਵੇਂ ਜਿਹੜੀ ਹੈਗੀ ਆਪਣੀ ਤਿਆਰੀ ਸ਼ੁਰੂ ਕਰਨੀ ਆ। ਸੋ ਸਕੂਲ ਆਫ ਐਮੀਨੈਂਸ ਵਾਲੇ ਬੱਚੇ ਜ਼ਰੂਰ ਲਾਸਟ ਤੱਕ ਵੀਡੀਓ ਦੇਖਣ। ਠੀਕ ਹੈ ਜੀ? ਸੋ ਰਜੇ, ਸਾਡੇ ਪੇਪਰ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੁੰਦਾ ਹੈ ਮੈਂਟਲ ਅਬਿਲਿਟੀ ਟੈਸਟ, ਜਿਹਨੂੰ ਦੂਸਰੀ ਭਾਸ਼ਾ ਦੇ ਵਿੱਚ ਬੇਟਾ ਕੀ ਕਹਿੰਦੇ ਨੇ? ਰੀਜ਼ਨਿੰਗ ਕਹਿੰਦੇ ਨੇ। ਰੀਜ਼ਨਿੰਗ ਦਾ ਮਤਲਬ ਕੀ ਹੁੰਦਾ ਬੇਟਾ? ਤਰਕ। ਕੀ ਹੁੰਦਾ ਜੀ? ਤਰਕ। ਹੁਣ ਕਈ ਬੱਚਿਆਂ ਨੂੰ ਤਰਕ ਦਾ ਮਤਲਬ ਨਹੀਂ ਪਤਾ ਹੋਣਾ। ਦੇਖੋ, ਰੀਜ਼ਨਿੰਗ ਦੇ ਵਿੱਚ ਹਰੇਕ ਚੀਜ਼ ਦਾ ਇੱਕ ਲੌਜਿਕ ਹੁੰਦਾ, ਇੱਕ ਰੀਜ਼ਨ ਹੁੰਦਾ, ਕੋਈ ਨਾ ਕੋਈ ਕੋਡਿੰਗ ਹੁੰਦੀ ਹੈ, ਕੁਝ ਨਾ ਕੁਝ ਪੈਟਰਨਸ ਹੁੰਦੇ ਨੇ। ਠੀਕ ਹੈ ਜੀ? ਤੁਸੀਂ ਕਹੋਗੇ, ਮੈਮ, ਸਾਨੂੰ ਰੀਜ਼ਨਿੰਗ ਤਾਂ ਕਿਤੇ ਕਿਹਾ ਹੀ ਨਹੀਂ, ਸਾਨੂੰ ਤਾਂ ਮੈਂਟਲ ਅਬਿਲਿਟੀ ਟੈਸਟ ਹੀ ਕਹਿੰਦੇ ਆ। ਬੇਟਾ, ਜਿਵੇਂ ਆਪਾਂ ਤੁਹਾਨੂੰ ਇਹ ਕਹਿ ਸਕਦੇ ਹਾਂ ਕਿ ਤੁਸੀਂ ਏਟਥ ਦੇ ਸਟੂਡੈਂਟ ਹੋ, ਲੇਕਿਨ ਮੈਂ ਇਹ ਵੀ ਤਾਂ ਬੋਲ ਸਕਦੀ ਹਾਂ ਕਿ ਤੁਸੀਂ ਅੱਠਵੀਂ ਜਮਾਤ ਦੇ ਵਿਦਿਆਰਥੀ ਹੋ। ਮੈਂ ਦੋ ਗੱਲਾਂ ਸੇਮ ਬੋਲੀਆਂ ਨੇ ਪਰ ਅਲੱਗ ਤਰੀਕੇ ਨਾਲ ਬੋਲੀਆਂ ਨੇ। ਉਸੇ ਤਰੀਕੇ ਨਾਲ ਬੇਟਾ, ਮੈਂਟਲ ਅਬਿਲਿਟੀ ਟੈਸਟ ਦਾ ਜਿਹੜਾ ਮੇਨ ਨੇਮ ਹੈ, ਉਹ ਰੀਜ਼ਨਿੰਗ ਹੀ ਹੁੰਦਾ ਹੈ। ਅੱਗੇ ਜਾ ਕੇ ਜਿਹੜੇ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਦੇ ਲਈ ਪੇਪਰ ਲਏ ਜਾਂਦੇ ਆ, ਪੰਜਾਬ ਪੁਲਿਸ ਦਾ ਹੋ ਗਿਆ, ਬੈਂਕਿੰਗ ਦਾ ਹੋ ਗਿਆ, ਇਹਨਾਂ ਦੇ ਵਿੱਚ ਰੀਜ਼ਨਿੰਗ ਬਹੁਤ ਇੰਪੋਰਟੈਂਟ ਪਾਰਟ ਹੈ। ਸੋ ਅਗਰ ਤੁਸੀਂ ਇਹਨੂੰ ਸਮਝ ਲੈਂਦੇ ਹੋ ਤਾਂ ਤੁਹਾਨੂੰ ਅੱਗੇ ਜਾ ਕੇ ਰਜੇ ਕਾਫੀ ਜਿਹੜੀਆਂ ਹੈਗੀਆਂ ਨੇ ਤੁਹਾਡੀਆਂ ਪ੍ਰੋਬਲਮਸ ਆਸਾਨ ਹੋ ਜਾਣਗੀਆਂ। ਠੀਕ ਹੈ? ਸੋ ਜ਼ਿਆਦਾ ਗੱਲਾਂ ਨਹੀਂ ਕਰਦੇ, ਡਾਇਰੈਕਟ ਤੁਹਾਨੂੰ ਜਿਹੜੀ ਚੀਜ਼ ਸਮਝਾਉਣੀ ਆ ਉਹ ਤੇ ਚੱਲਦੇ ਆ। ਬੇਟਾ, ਜਿਹੜੀ ਮੈਂਟਲ ਅਬਿਲਿਟੀ ਟੈਸਟ ਯਾਨੀ ਜਿਹੜਾ ਰੀਜ਼ਨਿੰਗ ਦਾ ਪਾਰਟ ਹੁੰਦਾ ਨਾ, ਸਾਡੇ ਕੋਲ ਦੋ ਤਰੀਕੇ ਦੀ ਰੀਜ਼ਨਿੰਗ ਹੁੰਦੀ ਹੈ। ਇੱਕ ਹੁੰਦੀ ਹੈ ਜੀ ਵਰਬਲ ਰੀਜ਼ਨਿੰਗ, ਇੱਕ ਹੁੰਦੀ ਹੈ ਬੇਟਾ ਨਾਨ ਵਰਬਲ ਰੀਜ਼ਨਿੰਗ। ਮੈਮ, ਵਰਬਲ ਰੀਜ਼ਨਿੰਗ ਕਿਹੜੀ ਹੁੰਦੀ ਹੈ? ਰਜੇ, ਵਰਬਲ ਰੀਜ਼ਨਿੰਗ ਦੇ ਵਿੱਚ ਸਾਨੂੰ ਜਿਹੜੀਆਂ ਪ੍ਰੋਬਲਮਸ ਦਿੱਤੀਆਂ ਹੁੰਦੀਆਂ ਨੇ, ਉਹਨੂੰ ਅਸੀਂ ਵਰਡਸ ਤੇ ਲੈਟਰਸ ਦੀ ਮਦਦ ਨਾਲ ਸੋਲਵ ਕਰਦੇ ਹਾਂ। ਯਾਨੀ ਅਗਰ ਆਸਾਨ ਭਾਸ਼ਾ 'ਚ ਕਹੀਏ ਤਾਂ ਵਰਬਲ ਲੈਂਗੁਏਜ ਦੇ ਵਿੱਚ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਹੈ ਕਿਸੇ ਵੀ ਸਵਾਲ ਨੂੰ ਹੱਲ ਕਰਨ ਦੇ ਲਈ। ਤੇ ਨਾਨ ਵਰਬਲ ਰੀਜ਼ਨਿੰਗ ਦੇ ਵਿੱਚ ਬੇਟਾ, ਜਿਹੜਾ ਸਾਨੂੰ ਪ੍ਰੋਬਲਮ ਦਿੱਤੀ ਹੁੰਦੀ ਹੈ, ਜਿਹੜਾ ਕੁਐਸਚਨ ਦਿੱਤਾ ਹੁੰਦਾ ਹੈ, ਉਹਨੂੰ ਅਸੀਂ ਪਿਕਚਰਸ ਐਂਡ ਡਾਇਗਰਾਮ ਦੀ ਮਦਦ ਨਾਲ ਸੋਲਵ ਕਰਦੇ ਹਾਂ।
ਬੱਚਿਆਂ ਨੂੰ ਜ਼ਿਆਦਾ ਜਿਹੜਾ ਨਾਨ ਵਰਬਲ ਰੀਜ਼ਨਿੰਗ ਵਾਲਾ ਪਾਰਟ ਹੈ, ਥੋੜਾ ਜਿਹਾ ਉਹਨਾਂ ਨੂੰ ਟਫ ਲੱਗਦਾ ਹੈ, ਥੋੜਾ ਜਿਹਾ ਬੱਚਿਆਂ ਨੂੰ ਔਖਾ ਲੱਗਦਾ ਹੈ। ਬਟ don't worry ਬੇਟਾ, ਤੁਹਾਨੂੰ ਇੱਥੇ ਹਰੇਕ ਕਨਸੈਪਟ ਬਹੁਤ ਹੀ ਆਰਾਮ ਨਾਲ, ਬਹੁਤ ਸਲੀਕੇ ਨਾਲ ਕਲੀਅਰ ਕਰਵਾਇਆ ਜਾਏਗਾ। ਜਿਹੜੇ ਵੀ ਤੁਹਾਡੇ ਡਾਊਟਸ ਹੋਏ, ਤੁਸੀਂ ਸਾਡੇ ਟੈਲੀਗ੍ਰਾਮ ਤੇ ਜੁਆਇਨ ਕਰਕੇ ਉੱਥੇ ਪੁੱਛ ਸਕਦੇ ਹੋ ਜਾਂ ਫਿਰ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ। ਸਾਡਾ ਟੈਲੀਗ੍ਰਾਮ YouTube channel ਦੇ ਨੇਮ ਤੇ ਹੀ ਹੈ, ਮੈਰੀਟੋਰੀਅਸ ਸਟੂਡੈਂਟ ਓਨਲੀ। ਲੋਗੋ ਆਪਣੇ ਚੈਨਲ ਦਾ ਹੀ ਲੱਗਿਆ ਹੋਇਆ ਹੈ ਔਰ ਅੱਜ ਵਾਲੀ ਕਲਾਸ ਦੀ ਪੀਡੀਐਫ ਵੀ ਤੁਹਾਨੂੰ ਉੱਥੇ ਹੀ ਪ੍ਰੋਵਾਈਡ ਕਰਾ ਦਿੱਤੀ ਜਾਏਗੀ। ਚਲੋ ਹੁਣ ਆਪਾਂ ਇੱਕ ਇੱਕ ਐਗਜ਼ਾਮਪਲ ਕਰ ਲੈਂਦੇ ਹਾਂ। ਜਿਵੇਂ ਵਰਬਲ ਰੀਜ਼ਨਿੰਗ ਵਾਲੀ ਸਾਈਡ ਬੇਟਾ ਸਾਨੂੰ ਕੀ ਦਿੱਤਾ? ਮੈਂ ਇੱਕ ਇੱਥੇ ਐਗਜ਼ਾਮਪਲ ਲਈ ਹੈ, ਪੰਜਾਬ, ਚੰਡੀਗੜ੍ਹ, ਬਿਹਾਰ, ਤੇ ਇੱਥੇ ਮੈंने ਕੁਐਸਚਨ ਮਾਰਕ ਲਗਾਤਾ। ਹੁਣ ਜਿਹੜੇ ਬੱਚੇ ਅੱਜ ਪਹਿਲੀ ਵਾਰ ਕਲਾਸ ਦੇਖ ਰਹੇ ਆ, ਉਹਨਾਂ ਨੂੰ ਕੁਝ ਨਹੀਂ ਪਤਾ ਕਿ ਇਹ ਕੀ ਚੀਜ਼ ਹੈ, ਬਟ ਜਿਹੜੇ ਮੇਰੇ ਰੈਗੂਲਰ ਸਟੂਡੈਂਟਸ ਨੇ, ਦੇ ਨੋ ਵੈਰੀ ਵੈਲ ਕਿ ਆਪਾਂ ਸਭ ਤੋਂ ਪਹਿਲਾਂ ਇੱਕ ਚੈਪਟਰ ਕੀਤਾ ਸੀ ਬੇਟਾ, ਜਿਹਦਾ ਨਾਮ ਸੀ ਐਨਾਲੋਗੀ। ਐਨਾਲੋਗੀ ਨੂੰ ਪੰਜਾਬੀ ਭਾਸ਼ਾ 'ਚ ਬੇਟਾ ਕੀ ਬੋਲਦੇ ਨੇ? ਸਮਾਨਤਾ। ਇਹ ਜਿਹੜਾ ਸਵਾਲ ਹੈ ਬੇਟਾ, ਉਸ ਚੈਪਟਰ ਦੇ ਵਿੱਚੋਂ ਲਿਆ ਗਿਆ। ਇਹਦੇ ਵਿੱਚ ਆਪਾਂ ਕੀ ਕਰਨਾ ਹੁੰਦਾ ਹੈ? ਆਪਾਂ ਜਿਹੜੀ ਚੀਜ਼ ਆਪਾਂ ਨੂੰ ਪੂਰੀ ਦਿੱਤੀ ਹੈ, ਉਹਦਾ ਰਿਲੇਸ਼ਨ ਪਤਾ ਕਰਨਾ ਹੁੰਦਾ ਹੈ ਤੇ ਉਹ ਸੇਮ ਰਿਲੇਸ਼ਨ ਪੁੱਛੀ ਗਈ ਚੀਜ਼ ਤੇ ਅਪਲਾਈ ਕਰਨਾ ਹੁੰਦਾ ਹੈ। ਜਿਵੇਂ ਅਗਰ ਤੁਹਾਨੂੰ ਸਮਝ ਨਹੀਂ ਲੱਗਿਆ, then give me a second. ਆਪਾਂ ਜਿਹੜਾ ਹੈਗਾ ਇਹਨੂੰ ਅੱਛੇ ਤਰੀਕੇ ਨਾਲ ਕਰਦੇ ਆ, ਠੀਕ ਹੈ? ਦੇਖੋ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਬੇਟਾ ਕੀ ਰਿਲੇਸ਼ਨ ਹੈ? ਇਹਦੇ 'ਚ ਇਹ ਰਿਲੇਸ਼ਨ ਹੈ ਕਿ ਪੰਜਾਬ ਦੀ ਕੈਪੀਟਲ ਚੰਡੀਗੜ੍ਹ ਹੈ, ਤਾਂ ਬਿਹਾਰ ਦੀ ਕੈਪੀਟਲ ਕੀ ਹੈ ਬੇਟਾ? ਇਹਦੇ ਲਈ ਥੋੜੀ ਜੀ ਤੁਹਾਡੀ ਜਨਰਲ ਨੌਲੇਜ ਹਾਈ ਹੋਣੀ ਚਾਹੀਦੀ ਹੈ। ਤੁਹਾਡਾ ਪ੍ਰੀਵੀਅਸ ਈਅਰ ਕੁਐਸਚਨ ਹੀ ਮੈंने ਲਿਆ ਏ। ਤਾਂ ਬਿਹਾਰ ਦੀ ਬੇਟਾ ਕੈਪੀਟਲ ਹੈ ਪਟਨਾ। ਤਾਂ ਸਾਡਾ ਇੱਥੇ ਰਾਈਟ ਆਨਸਰ ਆ ਜਾਊਗਾ ਬੇਟਾ option number C, that is Patna. Jaipur ਜਿਹੜੀ ਹੈਗੀ ਹੈ, ਜੈਪੁਰ, ਇਹ ਕਿਹਦੀ ਰਾਜਧਾਨੀ ਹੈ ਜੀ? ਰਾਜਸਥਾਨ ਦੀ। ਪਣਜੀ ਹੈਗੀ ਹੈ ਜੀ ਗੋਆ ਦੀ। ਰਾਏਪੁਰ ਤੁਸੀਂ ਦੱਸੋਗੇ ਕਮੈਂਟ ਸੈਕਸ਼ਨ ਦੇ ਵਿੱਚ, ਠੀਕ ਹੈ? ਜਿਵੇਂ ਸੈਕਿੰਡ ਸਵਾਲ ਵੀ ਦੇਖ ਲਓ ਥੋੜਾ ਜਿਹਾ। ਹਸਪੀਟਲ, ਦੇਖੋ, ਸਭ ਤੋਂ ਪਹਿਲਾਂ ਜਿਹੜਾ ਮੇਨ ਕੰਮ ਹੁੰਦਾ ਨਾ, ਜਿਹੜੇ ਆਹ ਚਾਰ ਬਿੰਦੂ ਦਿੱਤੇ ਨੇ, ਇੱਥੋਂ ਆਪਾਂ ਇਹਨੂੰ ਅੱਡ ਕਰਨਾ ਹੁੰਦਾ। ਸੋ that means ਜਿਹੜੀ ਚੀਜ਼ ਸਾਡੇ ਕੋਲੇ ਪੂਰੀ ਹੈ, ਉਹਦੇ 'ਚ ਆਪਾਂ ਰਿਲੇਸ਼ਨ ਪਤਾ ਕਰਾਂਗੇ ਔਰ ਜਿੱਥੇ ਸਾਨੂੰ ਕੁਐਸਚਨ ਮਾਰਕ ਦਿੱਤਾ, ਉਹਦਾ ਆਪਾਂ ਆਨਸਰ ਦੱਸਣਾ। ਦੇਖੋ, ਹਸਪੀਟਲ ਦਾ ਪੇਸ਼ੈਂਟ ਨਾਲ ਕੀ ਰਿਸ਼ਤਾ ਹੈ? ਹਸਪੀਟਲ ਯਾਨੀ ਜਿਹੜੇ ਹਸਪਤਾਲ ਨੇ ਬੇਟਾ, ਕਾਦੇ ਲਈ ਬਣਾਏ ਜਾਂਦੇ ਨੇ? ਟਰੀਟਮੈਂਟ ਲਈ ਬਣਾਏ ਜਾਂਦੇ ਨੇ। ਕਿਹਦੇ ਲਈ ਬਣਾਏ ਜਾਂਦੇ ਨੇ ਜੀ? ਟਰੀਟਮੈਂਟ। ਕਿੰਨਾ ਦੀ ਟਰੀਟਮੈਂਟ ਕੀਤੀ ਜਾਂਦੀ ਹੈ ਬੇਟਾ? ਕਿੰਨਾ ਦਾ ਇਲਾਜ ਕੀਤਾ ਜਾਂਦਾ? ਪੇਸ਼ੈਂਟਸ, ਯਾਨੀ ਜਿਹੜੇ ਮਰੀਜ਼ ਹੁੰਦੇ ਆ, ਉਹਨਾਂ ਦਾ ਇਲਾਜ ਕੀਤਾ ਜਾਂਦਾ। ਇਸੇ ਤਰੀਕੇ ਨਾਲ ਬੇਟਾ, ਕਾਲਜ ਦਾ ਮੇਨ ਕੰਮ ਕੀ ਹੈ? ਕਾਲਜ ਇੱਕ ਸਿੱਖਿਆ ਅਦਾਰਾ ਹੈ, ਇੱਕ ਐਜੂਕੇਸ਼ਨ ਡਿਪਾਰਟਮੈਂਟ ਹੈ, ਯਾਨੀ ਕਿ ਕਾਲਜ ਦਾ ਮੇਨ ਕੰਮ ਹੁੰਦਾ ਬੇਟਾ ਐਜੂਕੇਸ਼ਨ ਦੇਣਾ। ਤਾਂ ਜਿਹੜੀ ਐਜੂਕੇਸ਼ਨ ਹੈ, ਕਿੰਨਾਂ ਨੂੰ ਦਿੱਤੀ ਜਾਂਦੀ ਹੈ? ਕੀ ਐਜੂਕੇਸ਼ਨ ਟੀਚਰਸ ਨੂੰ ਦਿੱਤੀ ਜਾਂਦੀ ਹੈ? ਜੀ ਨਹੀਂ, ਟੀਚਰਸ ਨੂੰ ਨਹੀਂ ਦਿੱਤੀ ਜਾਂਦੀ। ਟੀਚਰਸ ਤਾਂ ਉੱਥੇ ਐਜੂਕੇਸ਼ਨ ਦਿੰਦੇ ਨੇ। ਕੀ ਇੱਥੇ ਐਜੂਕੇਸ਼ਨ ਪੀਅਨ ਨੂੰ ਦਿੱਤੀ ਜਾਂਦੀ ਹੈ? ਜੀ ਨਹੀਂ। ਐਜੂਕੇਸ਼ਨ ਉੱਥੇ ਕੌਣ ਲੈਣ ਆਉਂਦੇ ਨੇ ਬੇਟਾ? ਐਜੂਕੇਸ਼ਨ ਉੱਥੇ ਸਟੂਡੈਂਟਸ ਲੈਣ ਆਉਂਦੇ ਆ। ਸੋ ਸਾਡਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਸੀ। ਮੈਨੂੰ ਤਾਂ ਦੇਖੋ ਇਹ ਸਵਾਲ ਬਹੁਤ ਇੰਟਰਸਟਿੰਗ ਲੱਗਦਾ because ਇਦਾਂ ਰਿਲੇਸ਼ਨ ਫਾਈਂਡ ਆਊਟ ਕਰਕੇ ਫਿਰ ਆਨਸਰ ਕਰਨਾ, it's really very interesting, ਹੈ ਨਾ? ਸੋ ਅਗਰ ਤੁਹਾਨੂੰ ਥੋੜਾ ਜਿਹਾ ਔਖਾ ਲੱਗੇ ਤਾਂ ਤੁਸੀਂ, ਮੈਂ ਤੁਹਾਨੂੰ ਥੋੜੇ ਟਾਈਮ ਤੱਕ ਦੱਸਦੀ ਹਾਂ ਕਿ ਤੁਸੀਂ ਕਿਵੇਂ ਕਿਵੇਂ ਇੱਥੇ ਤੱਕ ਪਹੁੰਚੋਗੇ ਕਿ ਤੁਹਾਨੂੰ ਇਹ ਸਾਰਾ ਕੁਝ ਈਜ਼ੀ ਲੱਗੇ। ਚਲੋ, ਇੱਕ ਆਪਾਂ ਐਗਜ਼ਾਮਪਲ ਬੇਟਾ ਨਾਨ ਵਰਬਲ ਰੀਜ਼ਨਿੰਗ ਦੀ ਵੀ ਦੇਖ ਲੈਂਦੇ ਆ।
ਦੇਖੋ, ਸਾਨੂੰ ਪਤਾ ਲੱਗ ਗਿਆ ਕਿ ਨਾਨ ਵਰਬਲ ਦੇ ਵਿੱਚ ਅਸੀਂ ਆਨਸਰ ਕਿਵੇਂ ਕਰਨੇ ਨੇ, ਪਿਕਚਰਸ ਐਂਡ ਡਾਇਗਰਾਮਸ ਦੀ ਮਦਦ ਨਾਲ ਕਰਦੇ ਆ। ਸਾਨੂੰ ਬੇਟਾ ਸਵਾਲ ਦਿੱਤਾ ਇਸ ਤਰੀਕੇ ਨਾਲ, ਇਹਨਾਂ ਨੇ ਇੱਕ ਵੱਡਾ ਬਾਕਸ ਲਿਆ, ਵੱਡੇ ਬਾਕਸ ਦੇ ਵਿੱਚ ਇਹਨਾਂ ਨੇ ਇਸ ਤਰੀਕੇ ਨਾਲ ਇਹਦੇ ਚਾਰ ਪਾਰਟ ਕਰ ਲਏ। ਬੇਟਾ ਫਸਟ ਬਾਕਸ ਦੇ ਵਿੱਚ ਇੱਕ ਚੱਕਰ ਹੈ, ਦੂਸਰੇ ਬਾਕਸ ਦੇ ਵਿੱਚ ਕਿੰਨੇ ਨੇ ਜੀ? ਆਹ ਦੋ ਚੱਕਰ ਨੇ। ਤੀਸਰੇ ਬਾਕਸ ਦੇ ਵਿੱਚ ਬੇਟਾ ਜੀ ਕਿੰਨੇ ਚੱਕਰ ਨੇ? ਤਿੰਨ ਚੱਕਰ ਨੇ, ਠੀਕ ਹੈ, ਤਿੰਨ ਸਰਕਲ ਨੇ। ਤਾਂ ਇੱਥੇ ਸਾਡੇ ਕੋਲ ਕੀ ਹੈ? ਕੁਐਸਚਨ ਮਾਰਕ ਹੈ ਕਿ ਇਹਨਾਂ ਦੋ ਆਪਸ਼ਨਾਂ ਦੇ ਵਿੱਚ, this is option A and this is option B, ਕਿਹੜੀ ਆਪਸ਼ਨ ਆਏਗੀ? ਤਾਂ ਦੇਖੋ, ਸਾਨੂੰ ਪਤਾ ਏ, ਸਾਨੂੰ ਪੈਟਰਨ ਪਤਾ ਲੱਗ ਗਿਆ ਕਿ ਪਹਿਲੇ ਬਾਕਸ 'ਚ ਇੱਕ, ਦੂਜੇ 'ਚ ਦੋ, ਤੀਜੇ 'ਚ ਤਿੰਨ। ਤਾਂ ਇਹਦਾ ਮਤਲਬ ਜਿਹੜਾ ਚੌਥਾ ਬਾਕਸ ਹੈ ਬੇਟਾ ਜੀ, ਉਹਦੇ ਵਿੱਚ ਕਿੰਨੇ ਜਿਹੜੇ ਹੈਗੇ ਆ ਛੋਟੇ ਛੋਟੇ ਆਹ ਸਰਕਲ ਆਉਣਗੇ? ਚਾਰ ਆਉਣਗੇ। ਸੋ ਇਹਦਾ ਮਤਲਬ ਸਾਡਾ right answer option number B ਆ ਜਾਏਗਾ। ਬੱਚਿਆਂ ਨੂੰ ਨਾਨ ਵਰਬਲ ਰੀਜ਼ਨਿੰਗ ਇਸ ਲਈ ਟਫ ਲੱਗਦੀ ਹੈ because ਇਹਦੇ ਵਿੱਚ ਆਬਜ਼ਰਵੇਸ਼ਨ ਜ਼ਿਆਦਾ ਹੈ, ਠੀਕ ਹੈ। ਅੱਗੇ ਮਿਰਰ ਇਮੇਜ, ਵਾਟਰ ਇਮੇਜ, ਇਸ ਤਰੀਕੇ ਦੇ ਕਾਫੀ ਸਵਾਲ ਹੁੰਦੇ ਨੇ, ਬਟ ਆਪਾਂ ਆਰਾਮ ਨਾਲ ਕੱਲੀ ਕੱਲੀ ਚੀਜ਼ ਨੂੰ ਕਵਰ ਕਰਾਂਗੇ। ਚਲੋ ਬੇਟਾ, ਨੈਕਸਟ ਸਲਾਈਡ ਤੇ ਚੱਲਦੇ ਹਾਂ। This is very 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 important. ਤੁਹਾਨੂੰ ਉੱਪਰ ਆਈ ਬਟਨ ਮਿਲੇਗਾ, ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਇੱਕ ਪਲੇਲਿਸਟ ਤੇ ਚਲੇ ਜਾਓਗੇ ਬੇਟਾ। ਉਸ ਪਲੇਲਿਸਟ ਦੇ ਵਿੱਚ ਬੇਟਾ ਆਪਣੇ ਆਹ ਜਿਹੜੇ ਚੈਪਟਰਸ ਨੇ ਕੰਪਲੀਟ ਹੋ ਚੁੱਕੇ ਨੇ। ਪਹਿਲਾ ਚੈਪਟਰ ਰਜੇ ਆਪਾਂ ਐਨਾਲੋਗੀ ਯਾਨੀ ਕਿ ਸਮਾਨਤਾ ਵਾਲਾ ਕੀਤਾ ਸੀ, ਪੂਰਾ ਡਿਟੇਲ ਨਾਲ ਕਰਵਾਇਆ ਹੋਇਆ ਕਿ ਕਿਹੜੀਆਂ ਟਾਈਪਸ ਹੁੰਦੀਆਂ ਨੇ, ਕਿਸ ਤਰੀਕੇ ਦੇ ਸਵਾਲ ਪੁੱਛੇ ਜਾਂਦੇ ਆ, ਹਰੇਕ ਚੀਜ਼ ਕੀਤੀ ਹੋਈ ਆ। ਉਸ ਤੋਂ ਬਾਅਦ ਬਲੱਡ ਰਿਲੇਸ਼ਨ ਦੀਆਂ ਬਹੁਤ ਸੋਹਣੀਆਂ ਕਲਾਸਿਸ ਲਗਾਈਆਂ ਸੀ। ਬਲੱਡ ਰਿਲੇਸ਼ਨ ਬੱਚਿਆਂ ਨੂੰ ਲੱਗਦਾ ਕਿ ਬਹੁਤ ਹੀ ਸੌਖਾ ਜਿਹਾ ਚੈਪਟਰ ਹੈ, ਬਟ ਸਵਾਲ ਇਦਾਂ ਦੇ ਆ ਜਾਂਦੇ ਆ ਵੀ ਤੁਸੀਂ ਉੱਥੇ ਭਮੱਤਰ ਜਾਂਦੇ ਹੋ। ਤਾਂ ਇਸ ਲਈ ਜ਼ਰੂਰੀ ਹੈ ਵੀ ਇੱਕ ਵਾਰ ਤੁਹਾਨੂੰ ਸਹੀ ਅਪਰੋਚ ਪਤਾ ਹੋਵੇ ਕਿ ਤੁਸੀਂ ਸਵਾਲ ਹੱਲ ਕਿਵੇਂ ਕਰਨਾ ਹੈ। So that's why it's very important, ਤੁਸੀਂ ਇਹ ਜ਼ਰੂਰ ਦੇਖਣਾ ਹੈ। ਫਿਰ ਅਜੇ ਕਾਊਂਟਿੰਗ ਫਿਗਰਸ, ਇਹ ਹਜੇ ਪੰਜਾਹ ਪਰਸੈਂਟ ਹੀ ਕਵਰ ਹੈ, ਜਿਹੜਾ ਰਹਿ ਗਿਆ ਉਹ ਮੈਂ ਤੁਹਾਨੂੰ ਬਿਲਕੁਲ ਟਾਈਮ ਤੇ ਕਰਵਾ ਦੂੰਗੀ ਜਦੋਂ ਤੁਹਾਡਾ ਪੇਪਰ ਆ ਗਿਆ। ਫਿਰ ਨੰਬਰ ਸੀਰੀਜ਼ ਕੰਪਲੀਟ ਹੈ ਐਂਡ ਲੈਟਰ ਸੀਰੀਜ਼ ਕੰਪਲੀਟ ਹੈ। This is very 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 important. ਤੁਹਾਡਾ ਅਗਰ ਇੰਨਾ ਕੁ ਹੋ ਜਾਂਦਾ ਨਾ, ਇਹਦੇ ਨਾਲ ਤੁਹਾਡੇ ਕਨਸੈਪਟ ਇੰਨੇ ਮਜ਼ਬੂਤ ਹੋ ਜਾਣਗੇ ਵੀ ਤੁਹਾਡੇ ਸੱਠ ਤੋਂ ਸੱਤਰ ਨੰਬਰ ਤਾਂ ਕਿਤੇ ਨਹੀਂ ਗਏ, ਜਿਹੜੇ ਬੱਚੇ ਸਕਾਲਰਸ਼ਿਪ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਆ। ਔਰ ਸਕੂਲ ਆਫ ਐਮੀਨੈਂਸ ਵਾਲੇ ਬੱਚਿਆਂ ਦੇ ਵੀ ਜਿਹੜੇ ਹੈਗੇ ਨੇ ਤੀਹ ਦੇ ਵਿੱਚੋਂ ਰਜੇ ਨੀਅਰ ਅਬਾਊਟ ਤੁਹਾਡੇ, ਕਿਉਂਕਿ ਦੋਨੋਂ ਪਾਰਟਸ ਦੇ ਵਿੱਚ ਹੁੰਦਾ, ਯਾਨੀ ਵਰਬਲ ਤੇ ਨਾਨ ਵਰਬਲ ਦੋਨਾਂ ਦੇ ਸਵਾਲ ਹੁੰਦੇ ਆ, ਤਾਂ ਤੀਹ ਦੇ ਵਿੱਚੋਂ ਵੀਹ ਪਲੱਸ ਤੁਹਾਡੇ ਆਰਾਮ ਨਾਲ ਇਹਦੇ ਚੋਂ ਬਣ ਜਾਣੇ ਨੇ, ਠੀਕ ਹੈ, ਯਾਨੀ ਜਿਹੜੇ ਚੈਪਟਰ ਆਪਾਂ ਕੰਪਲੀਟ ਕਰਾਂਗੇ। ਨਾਓ ਬੇਟਾ, move to the next slide. This is very important slide you have. ਇਹਦੇ ਚ ਅੱਜ ਦਾ ਆਪਣਾ ਜਿਹੜਾ ਹੈਗਾ ਨਿਊ ਟੌਪਿਕ ਹੈ। ਹਾਂਜੀ, ਸੋ ਬੇਟਾ ਅੱਜ ਆਪਾਂ ਜਿਹੜਾ ਟੌਪਿਕ ਸ਼ੁਰੂ ਕਰਨ ਜਾ ਰਹੇ ਹਾਂ ਜੀ, ਉਹਦਾ ਨੇਮ ਹੈ ਡਿਕਸ਼ਨਰੀ। ਕੀ ਨੇਮ ਹੈ ਬੇਟਾ? ਡਿਕਸ਼ਨਰੀ। ਬਹੁਤ ਹੀ ਪਿਆਰਾ, ਬਹੁਤ ਹੀ ਘੈਂਟ ਜਿਹਾ ਟੌਪਿਕ ਹੈ। ਇਹਦੇ ਵਿੱਚ ਆਪਾਂ ਨੂੰ ਪਤਾ ਹੋਣਾ ਚਾਹੀਦਾ, ਆਪਾਂ ਸਾਰਿਆਂ ਨੇ ਡਿਕਸ਼ਨਰੀ ਦੇਖੀ ਹੈ ਨਾ। ਡਿਕਸ਼ਨਰੀ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਸ਼ਬਦਕੋਸ਼ ਕਹਿੰਦੇ ਆ, ਜਿਹਤੇ ਆਪਾਂ ਮੀਨਿੰਗ ਵਗੈਰਾ ਦੇਖਦੇ ਹੁੰਦੇ ਆ। ਅਗਰ ਬੇਟਾ ਤੁਸੀਂ ਕਦੇ ਡਿਕਸ਼ਨਰੀ ਨੂੰ ਧਿਆਨ ਨਾਲ ਆਬਜ਼ਰਵ ਕੀਤਾ ਏ, ਤਾਂ ਡਿਕਸ਼ਨਰੀ ਦੇ ਵਿੱਚ ਹਰੇਕ ਚੀਜ਼ ਕਿਵੇਂ ਅਰੇਂਜ ਹੁੰਦੀ ਹੈ ਬੇਟਾ? ਅਲਫਾਬੈਟਿਕਲੀ ਅਰੇਂਜ ਹੁੰਦੀ ਹੈ। ਮੈਡਮ, ਅਲਫਾਬੈਟਿਕਲੀ ਦਾ ਮਤਲਬ ਕੀ ਹੋਤਾ ਹੈ ਜੀ? ਤਾਂ ਬੇਟਾ ਸਭ ਨੂੰ A B C ਆਂਦੀ ਹੈ, A B C D, E F G H up to ਕਿੱਥੇ ਤੱਕ ਬੇਟਾ? Z ਤੱਕ। ਤਾਂ ਡਿਕਸ਼ਨਰੀ ਦੇ ਵਿੱਚ ਰਜੇ ਹਰੇਕ ਚੀਜ਼ ਅਲਫਾਬੈਟਿਕਲੀ ਅਰੇਂਜ ਹੁੰਦੀ ਹੈ, ਯਾਨੀ ਕਿ ਅਗਰ ਮੰਨ ਲਓ A ਤੇ B ਹੈ ਤਾਂ ਪਹਿਲਾਂ ਸਾਰੇ A ਵਾਲੇ ਅੱਖਰ ਹੋਣਗੇ, ਯਾਨੀ A ਵਾਲੇ ਸਾਰੇ ਵਰਡ ਹੋਣਗੇ, ਫਿਰ B ਵਾਲੇ ਸ਼ਬਦ ਹੋਣਗੇ, ਫਿਰ ਸਾਰੇ C ਵਾਲੇ ਸ਼ਬਦ ਹੋਣਗੇ, ਫਿਰ ਸਾਰੇ D ਵਾਲੇ ਹੋਣਗੇ। ਠੀਕ ਹੈ ਜੀ? ਇਹਨੂੰ ਕਹਿੰਦੇ ਆ ਅਲਫਾਬੈਟਿਕਲ ਆਰਡਰ ਦੇ ਵਿੱਚ ਅਰੇਂਜਮੈਂਟ ਕੀਤੀਆਂ ਹੁੰਦੀਆਂ ਨੇ। ਔਰ ਤੁਹਾਨੂੰ ਮੈਂ ਬਹੁਤ ਹੀ ਇੰਪੋਰਟੈਂਟ ਚੀਜ਼ ਦੱਸਦਾ। ਮੈਮ, ਉਹ ਚੀਜ਼ ਕੀ ਹੈ ਜੀ? Give me a second. ਤੁਹਾਨੂੰ ਬੇਟਾ ਜਿਹੜੇ ਦੇਖੋ ਰੈਗੂਲਰ ਬੱਚੇ ਆ, ਉਹਨਾਂ ਨੂੰ ਇਹ ਚੀਜ਼ ਪਤਾ ਹੈ ਜਿਹੜੀ ਮੈਂ ਹੁਣ ਤੁਹਾਨੂੰ ਦੱਸਣ ਜਾ ਰਹੀ ਹਾਂ, ਬਟ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਰਜੇ, ਉਹਨਾਂ ਨੂੰ ਮੈਂ ਦੱਸਦਾ ਕਿ ਤੁਹਾਨੂੰ A to Z ਤੱਕ ਜਿਹੜੇ ਸਾਰੇ ਦੇ ਸਾਰੇ ਅਲਫਾਬੈਟ ਨੇ, ਇਹਨਾਂ ਦੀ ਬੇਟਾ ਪੋਜੀਸ਼ਨ ਪਤਾ ਹੋਣੀ ਚਾਹੀਦੀ ਹੈ। ਇਹਨਾਂ ਦੀ ਪੋਜੀਸ਼ਨ ਪਤਾ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਉੱਪਰ ਆਈ ਬਟਨ ਤੇ ਇੱਕ ਵੀਡੀਓ ਦੇਖ ਰਹੀ ਹਾਂ, ਪਹਿਲਾਂ ਜਾ ਕੇ ਉਹ ਵੀਡੀਓ ਦੇਖ ਆਓ ਔਰ ਸਾਰੇ ਦੇ ਸਾਰੇ ਪੋਜੀਸ਼ਨ ਯਾਦ ਕਰਿਓ, because position ਤੋਂ ਬਿਨਾ ਇਹ ਤੁਹਾਡੀ ਅੱਜ ਦੀ ਕਲਾਸ ਦਾ ਕੋਈ ਫਾਇਦਾ ਨਹੀਂ ਹੈ। ਸੋ ਪਹਿਲਾਂ ਆਈ ਬਟਨ ਤੇ ਕਲਿੱਕ ਕਰਕੇ ਉਹ ਜਿਹੜੀ ਪੋਜੀਸ਼ਨ ਵਾਲੀ, ਜਿੱਥੇ ਤੱਕ ਪੋਜੀਸ਼ਨ ਆ ਮੈਂਨੇ ਸਮਝਾਈਆਂ ਨੇ, ਯਾਦ ਕਰਾਈਆਂ ਨੇ, ਉਹ ਵੀਡੀਓ ਦੇਖ ਆਓ। ਦੇਖੋ, ਜਿਵੇਂ A B C D, ਦੇਖੋ A ਪਹਿਲੇ ਨੰਬਰ ਤੇ ਹੈ, B ਦੂਜੇ ਤੇ ਹੈ, T ਜਿਹੜੀ C ਹੈ ਉਹ ਥਰਡ ਨੰਬਰ ਤੇ ਹੈ ਤੇ ਜਿਹੜੀ D ਹੈ ਬੇਟਾ ਚੌਥੇ ਨੰਬਰ ਤੇ ਹੈ। ਫਿਰ ਮੈਂ ਤੁਹਾਨੂੰ ਇੱਕ ਟ੍ਰਿਕ ਕਰਾਈ ਸੀ, ਆਪਾਂ ਨੇ ਕੀਤਾ ਸੀ ਈ ਜੋਤੀ। ਈ ਜੋਤੀ ਨੂੰ ਬੇਟਾ ਕੀ ਪਸੰਦ ਸੀ? ਪੰਜ ਪੰਜ ਦਾ ਪਹਾੜਾ ਜਾਂ ਪੰਜ ਪੰਜ ਚਾਕਲੇਟਸ ਪਸੰਦ ਸੀ। ਯਾਨੀ ਤੁਸੀਂ ਇਹਦੇ ਥੱਲੇ ਕੀ ਕਰਨਾ ਬੇਟਾ? ਪੰਜ ਦਾ ਟੇਬਲ ਲਿਖ ਲੈਣਾ, ਪੰਜ ਏਕਮ ਪੰਜ, ਪੰਜ ਟੂ ਦਾ ਦਸ, ਫਿਰ ਪੰਦਰਾਂ, ਫਿਰ ਵੀਹ, ਫਿਰ ਪੱਚੀ। ਯਾਨੀ E ਦੀ ਪੋਜੀਸ਼ਨ ਪੰਜ ਹੈ, J ਦੀ ਪੋਜੀਸ਼ਨ ਦਸ ਹੈ, O ਪੰਦਰਾਂ, T ਵੀਹਵੇਂ ਨੰਬਰ ਤੇ ਆਉਂਦਾ ਤੇ ਜਿਹੜਾ Y ਹੈ ਪੱਚੀਵੇਂ ਨੰਬਰ ਤੇ ਆਉਂਦਾ। Z ਕਿੰਨਵੇਂ ਤੇ ਆਉਂਦਾ ਬੇਟਾ? ਛੱਬੀਵੇਂ ਨੰਬਰ ਤੇ ਆਉਂਦਾ। ਕਿਉਂ ਆਉਂਦਾ? ਕਿਉਂਕਿ ਸਾਨੂੰ ਪਤਾ ਹੈ ਕਿ ਇੰਗਲਿਸ਼ ਦੇ ਵਿੱਚ ਕੀ ਹੁੰਦੇ ਨੇ ਬੇਟਾ? ਛੱਬੀ ਲੈਟਰ ਹੁੰਦੇ ਨੇ ਔਰ Z ਸਭ ਤੋਂ ਲਾਸਟ ਤੇ ਹੈ। ਇਹਦਾ ਮਤਲਬ ਕਾਮਨ ਸੈਂਸ ਕੰਮ ਕਰਦੀ ਹੈ ਕਿ Z ਕਿੰਨਵੇਂ ਤੇ ਆਏਗਾ ਜੀ? ਛੱਬੀਵੇਂ ਤੇ ਆਏਗਾ। ਦੋ ਚਾਰ ਚਲੋ ਮੈਂ ਤੁਹਾਨੂੰ ਹੁਣ ਇੱਥੇ ਹੀ ਦੱਸ ਦਿੰਨੀ ਆ, ਠੀਕ ਹੈ? ਇੱਕ ਬੇਟਾ ਹੋਰ ਆਪਣੇ ਕੋਲ ਜਿਵੇਂ ਆਹ ਦੇਖੋ G ਹੈ, G ਨੂੰ ਆਪਾਂ ਇਦਾਂ ਲਿਖਦੇ ਹਾਂ ਔਰ G ਦੇ ਵਿੱਚ ਕੀ ਲੁਕਿਆ ਹੋਇਆ ਬੇਟਾ? ਸੱਤ। ਤਾਂ G ਦੀ ਨੰਬਰਿੰਗ ਕਿੰਨੀ ਹੁੰਦੀ ਹੈ ਜੀ? ਸੱਤ। H ਹੈ ਬੇਟਾ, H ਨੂੰ ਉੱਪਰੋਂ ਬੰਦ ਕਰ ਦੋ, ਥੱਲੋਂ ਬੰਦ ਕਰ ਦੋ ਤਾਂ ਅੱਠ ਬਣ ਜਾਊਗਾ, ਯਾਨੀ H ਦੀ ਪੋਜੀਸ਼ਨ ਕਿੰਨੀ ਹੈ ਬੇਟਾ? ਅੱਠ ਹੈ। ਹੋਰ ਕੌਣ ਰਹਿ ਗਿਆ ਜੀ? K ਦੀ ਪੋਜੀਸ਼ਨ ਗਿਆਰਾਂ ਹੈ। ਦੇਖੋ, ਆਪਾਂ ਕਈ ਤਾਂ ਯਾਦ ਕਰ ਸਕਦੇ ਹਾਂ ਹਨਾ, ਜਿਵੇਂ ਮੈਂ ਇਹ ਯਾਦ ਕਰਵਾਇਆ ਸੀ ਕੌਰ ਵਾਲੇ ਤੋਂ, ਇਹ ਤੁਸੀਂ ਜਾ ਕੇ ਦੇਖ ਲਿਓ, ਫਟਾਫਟ ਭੱਜ ਕੇ ਨਾ ਸਪੀਡ ਵਧਾ ਕੇ ਦੇਖ ਆਓ। ਫਿਰ ਆਪਾਂ ਨੇ L ਯਾਦ ਕੀਤਾ ਸੀ ਬਾਰਾਂ, ਕਿਉਂਕਿ L ਮੰਨੇ ਕੀ ਹੁੰਦਾ? ਲਾਇਨ। ਲਾਇਨ ਬੋਲੇ ਤਾਂ ਸ਼ੇਰ, ਔਰ ਸ਼ੇਰ ਨੂੰ ਦੇਖ ਕੇ ਆਪਣੇ ਮੂੰਹ ਤੇ ਵੱਜ ਜਾਂਦੇ ਨੇ ਬਾਰਾਂ, ਆਪਾਂ ਡਰ ਜਾਂਦੇ ਆ। ਤਾਂ ਇਹ ਸੀਗਾ ਬੇਟਾ L, ਆਪਾਂ ਇਸ ਤਰੀਕੇ ਨਾਲ ਯਾਦ ਕੀਤਾ ਸੀ। M ਦੀ ਪੋਜੀਸ਼ਨ ਹੁੰਦੀ ਹੈ ਤੇਰਾਂ, N ਹੁੰਦਾ ਚੌਦਾਂ। ਬੱਚਿਆਂ ਨੂੰ ਇਹ ਰੱਟੀ ਪਈ ਹੈ, ਉਹਨਾਂ ਕਰਕੇ ਮੇਰੇ ਵੀ ਬਿਲਕੁਲ ਹਨਾ ਜ਼ੁਬਾਨ ਤੇ ਚੜੀ ਪਈ ਹੈ। ਇਦਾਂ ਦਾ ਕੁਝ ਨਹੀਂ ਹੈ ਕਿ ਮਤਲਬ ਔਖੀ ਹੈ, ਜਲਦੀ ਯਾਦ ਹੋ ਜੂਗੀ। ਚਲੋ ਬੇਟਾ, ਹੁਣ ਚੱਲਦੇ ਹਾਂ ਸਵਾਲਾਂ ਤੇ, ਗੱਲਬਾਤ ਕਰਦੇ ਹਾਂ ਅੱਜ ਦੇ ਮੇਨ ਟੌਪਿਕ ਦੀ। ਹਾਂਜੀ ਬੇਟਾ।
ਤੁਸੀਂ ਥੋੜਾ ਕਮੈਂਟ ਸੈਕਸ਼ਨ ਦੇ ਵਿੱਚ ਥੋੜਾ ਜਿਹਾ ਦੱਸਿਆ ਕਰੋ ਕਿ ਤੁਹਾਨੂੰ ਵੀਡੀਓਜ਼ ਵਧੀਆ ਲੱਗ ਰਹੀਆਂ ਨੇ ਜਾਂ ਕਿਤੇ ਇੰਪਰੂਵਮੈਂਟ ਦੀ ਜ਼ਰੂਰਤ ਹੈ, ਹਨਾ? ਚਲੋ, ਸਾਨੂੰ ਸਵਾਲ ਕੀ ਆ ਗਿਆ ਜੀ? ਸਵਾਲ ਤੋਂ ਪਹਿਲਾਂ ਇੱਕ ਚੀਜ਼ ਸਮਝੋ। ਡਿਕਸ਼ਨਰੀ ਦੇ ਵਿੱਚ ਬੇਟਾ ਹਰੇਕ ਸ਼ਬਦ ਕਿਵੇਂ ਅਰੇਂਜ ਹੁੰਦਾ? ਅਲਫਾਬੈਟਿਕਲੀ, ਯਾਨੀ ਹਰੇਕ ਵਰਡ ਕਿੱਦਾਂ ਅਰੇਂਜ ਹੈ ਬੇਟਾ? A B C ਦੇ ਅਕੋਰਡਿੰਗ। ਤੁਹਾਨੂੰ ਕੁਝ ਨੇਮ ਦੇਤੇ, ਬੇਅੰਤ, ਕਿਰਨ, ਅਨਮੋਲ, ਪ੍ਰਿਆ ਤੇ ਸਪਨਾ। ਮੈਂ ਤੁਹਾਨੂੰ ਕਿਹਾ ਜੀ ਇਹਨਾਂ ਨੂੰ ਅਲਫਾਬੈਟਿਕਲੀ, ਜਿਵੇਂ ਡਿਕਸ਼ਨਰੀ ਦੇ ਵਿੱਚ ਕਹਿੰਦੇ ਅਰੇਂਜ ਹੁੰਦੇ ਆ, ਉਵੇਂ ਅਰੇਂਜ ਕਰੋ। ਤਾਂ ਦੇਖੋ, ਸਭ ਨੂੰ ਪਤਾ ਹੈ ਕਿ ਡਿਕਸ਼ਨਰੀ ਦੇ ਵਿੱਚ ਅਲਫਾਬੈਟਿਕਲੀ ਅਰੇਂਜ ਹੁੰਦੇ ਨੇ ਔਰ ਅਲਫਾਬੈਟਿਕਲ ਦਾ ਮਤਲਬ A B C D ਦੇ ਮੁਤਾਬਿਕ। ਸਭ ਤੋਂ ਪਹਿਲਾਂ ਬੇਟਾ ਕੌਣ ਆਉਂਦਾ? A ਆਉਂਦਾ। ਤਾਂ ਇਹਦਾ ਮਤਲਬ ਡਿਕਸ਼ਨਰੀ ਦੇ ਵਿੱਚ ਸਭ ਤੋਂ ਪਹਿਲਾ ਨਾਮ ਕੀ ਹੋਏਗਾ ਜੀ? ਅਨਮੋਲ ਹੋਏਗਾ। A ਤੋਂ ਬਾਅਦ ਬੇਟਾ ਕੌਣ ਆਉਂਦਾ? B ਹੋਏਗਾ। ਸੋ that means ਦੂਸਰਾ ਨਾਮ ਕਿਹੜਾ ਹੋਏਗਾ ਜੀ? ਬੇਅੰਤ ਦਾ ਹੋਏਗਾ। ਹੁਣ ਚਲੋ A B ਤਾਂ ਸੌਖੇ ਸੀ, ਪਤਾ ਲੱਗ ਗਏ। ਹੁਣ K, P ਤੇ S। ਹੁਣ ਏਦਾਂ ਨਾ K, P ਤੇ S ਚ ਦਿਮਾਗ ਸਾਡਾ ਉਲਝ ਜਾਂਦਾ, ਇਸ ਲਈ ਜ਼ਰੂਰੀ ਹੈ ਵੀ ਸਾਨੂੰ ਇਹਨਾਂ ਦੀ ਪੋਜੀਸ਼ਨ ਵੈਲਿਊ ਪਤਾ ਹੋਣੀ ਚਾਹੀਦੀ ਹੈ। ਜਿਵੇਂ K ਦੀ ਪੋਜੀਸ਼ਨ ਵੈਲਿਊ ਕਿੰਨੀ ਹੈ ਬੇਟਾ? ਗਿਆਰਾਂ। P ਦੀ ਕਿੰਨੀ ਹੁੰਦੀ ਹੈ ਜੀ? ਸੋਲਾਂ। ਤੇ S ਦੀ ਬੇਟਾ ਕਿੰਨੀ ਹੁੰਦੀ ਹੈ? P Q R S ਉੱਨੀ ਹੁੰਦੀ ਹੈ ਜੀ, ਠੀਕ ਹੈ। ਸੋ ਹੁਣ ਗਿਆਰਾਂ, ਸੋਲਾਂ ਤੇ ਉੱਨੀ ਚੋਂ ਪਹਿਲਾਂ ਕੌਣ ਆਉਂਦਾ ਹੈ? ਗਿਆਰਾਂ ਆਉਂਦਾ ਹੈ। That means ਬੇਅੰਤ ਤੋਂ ਬਾਅਦ ਡਿਕਸ਼ਨਰੀ ਦੇ ਵਿੱਚ ਕੌਣ ਆਊਗਾ ਜੀ? ਕਿਰਨ ਆਊਗੀ। ਫਿਰ ਸੋਲਾਂ ਤੇ ਉੱਨੀ ਚੋਂ ਪਹਿਲਾਂ ਕੌਣ ਆਉਂਦਾ ਹੈ ਜੀ? ਸੋਲਾਂ ਆਉਂਦਾ ਹੈ, ਯਾਨੀ ਫਿਰ ਕਿਹਦਾ ਨਾਮ ਆਏਗਾ ਬੇਟਾ ਜੀ? ਪ੍ਰਿਆ ਦਾ। ਫਿਰ ਲਾਸਟ ਤੇ ਕਿਹਦਾ ਨੇਮ ਆਏਗਾ ਬੇਟਾ ਜੀ? ਸਪਨਾ ਦਾ। ਕਲੀਅਰ ਹੈ ਜੀ? ਸੋ ਆਹ ਸਾਰੇ ਸਵਾਲ ਮੈਂ ਉਮੀਦ ਕਰਦੀ ਹਾਂ ਬੇਟਾ ਤੁਹਾਨੂੰ ਸਮਝ ਲੱਗ ਰਹੇ ਹੋਣਗੇ, ਠੀਕ ਹੈ। ਸੋ ਤੁਹਾਨੂੰ ਸਵਾਲ ਪੁੱਛੇ ਜਾਂਦੇ ਆ ਕਿ ਡਿਕਸ਼ਨਰੀ ਦੇ ਵਿੱਚ ਅਰੇਂਜ ਕਰਨ ਤੋਂ ਬਾਅਦ ਪਹਿਲੇ ਨੰਬਰ ਤੇ ਕੌਣ ਹੈ, ਤਾਂ ਅਸੀਂ ਦੱਸ ਦਾਂਗੇ ਕਿ ਪਹਿਲੇ ਤੇ ਅਨਮੋਲ ਹੈ। ਕਈ ਵਾਰ ਪੁੱਛਿਆ ਜਾਂਦਾ ਤੀਜੇ ਤੇ ਕੌਣ ਹੈ, ਕਿਰਨ ਹੈ। ਲਾਸਟ ਤੇ ਕੌਣ ਹੈ, ਸਪਨਾ ਹੈ। ਸੋ ਜਿਵੇਂ ਜਿਵੇਂ ਸਾਨੂੰ ਪੁੱਛੇ ਜਾਣਗੇ, ਅਸੀਂ ਉਵੇਂ ਉਵੇਂ ਕੀ ਕਰਾਂਗੇ ਬੇਟਾ ਜੀ, ਇਹਦਾ ਆਨਸਰ ਕਰਕੇ ਆ ਜਾਂਗੇ। ਸੋ ਚਲੋ ਮੂਵ ਕਰਦੇ ਹਾਂ ਨੈਕਸਟ ਪਾਰਟ ਤੇ। ਬਹੁਤ ਹੀ ਈਜ਼ੀ ਜਿਹਾ ਚੈਪਟਰ ਹੈ ਤੁਹਾਡਾ, ਜਲਦੀ ਹੋ ਜਾਣਾ। ਹੁਣ ਤੁਹਾਨੂੰ ਆਹ ਸਵਾਲ ਆ ਗਿਆ, ਠੀਕ ਹੈ। ਤੁਹਾਡੇ ਅੱਗੇ ਨੇਮ ਆਇਆ ਬੇਅੰਤ, ਬਬਲੀ, ਅਨਮੋਲ, ਆਕਾਸ਼, ਗੁਰਲਵਲੀਨ, ਪ੍ਰਿਆ ਤੇ ਪਰਮਿੰਦਰ। ਮੈਨੇ ਕਿਹਾ ਕਿ ਇਹਨੂੰ ਤੁਸੀਂ ਅਲਫਾਬੈਟਿਕਲੀ ਅਰੇਂਜ ਕਰੋ। ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਸਾਨੂੰ ਕਲੀਅਰ ਹੈ ਕਿ ਸਭ ਤੋਂ ਪਹਿਲਾਂ ਤਾਂ ਉਹੀ ਜਿਹੜਾ ਹੈਗਾ ਨਾਮ ਆਏਗਾ ਜਿਹੜਾ ਕਿ A ਤੋਂ ਸ਼ੁਰੂ ਹੁੰਦਾ ਹੈ। ਹੁਣ ਪਰ ਚੱਕਰ ਇਹ ਪੈ ਗਿਆ ਕਿ A ਤੋਂ ਸਾਡੇ ਕੋਲ ਅਨਮੋਲ ਵੀ ਸ਼ੁਰੂ ਹੋ ਰਿਹਾ ਤੇ ਆਕਾਸ਼ ਵੀ ਸ਼ੁਰੂ ਹੋ ਰਿਹਾ, ਫਿਰ ਅੱਗੇ B ਤੋਂ ਬੇਅੰਤ ਵੀ ਸ਼ੁਰੂ ਹੋ ਰਿਹਾ ਤੇ ਬਬਲੀ ਵੀ ਸ਼ੁਰੂ ਹੋ ਰਿਹਾ। ਫਿਰ ਹੁਣ ਅਸੀਂ ਪਹਿਲਾਂ ਅਨਮੋਲ ਲਿਖਾਂਗੇ ਕਿ ਪਹਿਲਾਂ ਆਕਾਸ਼ ਲਿਖਾਂਗੇ? ਹੁਣ ਫਿਰ ਕਨਫਿਊਜ਼ਨ ਆ ਗਈ। ਚਲੋ ਪਹਿਲਾਂ ਇਹ ਕਨਫਿਊਜ਼ਨ ਨੂੰ ਦੂਰ ਕਰਦੇ ਹਾਂ, ਉਹਦੇ ਲਈ ਚੱਲਦੇ ਹਾਂ ਨੈਕਸਟ ਸਲਾਈਡ ਤੇ। ਦੇਖੋ ਜੀ, ਧਿਆਨ ਨਾਲ ਸਮਝਿਓ ਜੀ। ਡਿਕਸ਼ਨਰੀ ਦੇ ਵਿੱਚ ਬੇਟਾ ਸਾਨੂੰ ਪਤਾ ਲੱਗ ਗਿਆ ਕਿ ਹਰੇਕ ਸ਼ਬਦ ਜਿਹੜਾ ਹੈਗਾ ਉਹ ਅਲਫਾਬੈਟਿਕਲੀ ਅਰੇਂਜ ਹੁੰਦਾ, ਲੇਕਿਨ ਸ਼ਬਦਾਂ ਦੇ ਵਿੱਚ ਜਿਹੜੇ ਲੈਟਰ ਹੁੰਦੇ ਨੇ ਬੇਟਾ ਜੀ, ਉਹ ਵੀ ਅਲਫਾਬੈਟਿਕਲੀ ਅਰੇਂਜ ਹੁੰਦੇ ਨੇ। ਮੈਡਮ ਸਮਝ ਨਹੀਂ ਲੱਗਿਆ ਜੀ। ਕੋਈ ਚੱਕਰ ਨਹੀਂ ਬੇਟਾ, ਤੁਹਾਨੂੰ ਸਮਝਾਉਣ ਲਈ ਹੀ ਬੈਠੇ ਆ। ਚਲੋ ਸਮਝਦੇ ਆ।
ਤੁਹਾਡੇ ਅੱਗੇ ਬੇਟਾ ਕਾਰ ਆ ਗਿਆ, ਕੈਟ, ਕਲੀਅਰ ਤੇ ਕੱਟ, ਕਾਊ। ਹੁਣ ਤੁਹਾਨੂੰ ਕਹਿੰਦੇ ਅਲਫਾਬੈਟਿਕਲੀ ਅਰੇਂਜ ਕਰੋ, ਤਾਂ ਤੁਸੀਂ ਨੇ ਕੀ ਕਰਨਾ ਹੈ ਜੀ? ਦੇਖੋ, ਸਭ ਤੋਂ ਪਹਿਲਾਂ ਜਿਹੜਾ ਇਹਦਾ ਪਹਿਲਾ ਅੱਖਰ ਹੈ, ਉਹ ਤਾਂ ਸਾਨੂੰ ਕੋਈ ਆਨਸਰ ਨਹੀਂ ਦੇ ਸਕਦਾ, ਇਸ ਲਈ ਪਹਿਲਾਂ ਤਾਂ ਇਹਦਾ ਅੱਖਰ ਕੱਟ ਦਿਓ, ਯਾਨੀ ਸੀ ਹੈ, ਸੀ ਹੈ, ਸੀ ਹੈ ਤੇ ਸੀ, ਇਹਨੂੰ ਕੱਟ ਕਰ ਦਿਓ, because ਇਹ ਤੋਂ ਸਾਨੂੰ ਪਤਾ ਨਹੀਂ ਲੱਗਣਾ ਕਿ ਕੌਣ ਪਹਿਲਾਂ ਆਊਗਾ, ਕੌਣ ਦੂਜਾ ਆਊਗਾ, ਕੌਣ ਤੀਜੇ ਨੰਬਰ ਤੇ ਆਊਗਾ। ਫਿਰ ਬੇਟਾ ਸਾਰੀ ਗੱਲਬਾਤ ਚਲੀ ਜਾਂਦੀ ਹੈ ਦੂਸਰੇ ਲੈਟਰ ਕੋਲ। ਹੁਣ ਕਾਰ ਦੇ ਵਿੱਚ ਬੇਟਾ ਦੂਸਰਾ ਲੈਟਰ ਕੌਣ ਹੈ? ਵਨ, A, ਔਰ A the position value one ਹੈ। ਹੁਣ ਫਿਰ A ਹੈ, ਯਾਨੀ ਕਿ ਵਨ ਹੈ। L ਦੀ ਪੋਜੀਸ਼ਨ ਵੈਲਿਊ ਬੇਟਾ ਜੀ ਬਾਰਾਂ ਹੈ, U ਦੀ ਪੋਜੀਸ਼ਨ ਵੈਲਿਊ ਬੇਟਾ ਜੀ ਇੱਕੀ ਹੁੰਦੀ ਹੈ ਤੇ O ਦੀ ਪੋਜੀਸ਼ਨ ਵੈਲਿਊ ਬੇਟਾ ਜੀ ਪੰਦਰਾਂ ਹੁੰਦੀ ਹੈ, ਠੀਕ ਹੈ। E ਜੋਤੀ ਦੇ ਵਿੱਚ ਆ ਗਿਆ ਨਾ, E ਜੋਤੀ, ਜਾਂ ਫਿਰ ਮੈਂ ਕਿਵੇਂ ਯਾਦ ਕਰਾਉਣੀ ਹੁੰਦੀ ਆ, ਉਹ ਭਾਈ ਸਾਹਿਬ ਪੰਦਰਾਂ ਚੋਂ ਪੰਦਰਾਂ ਨੰਬਰ ਲੈ ਗਿਆ ਸਾਡਾ ਜਵਾਕ। ਸੋ O ਦਾ ਮਤਲਬ ਕਿੰਨਾ ਆ ਗਿਆ ਜੀ? ਪੰਦਰਾਂ ਆ ਗਿਆ, ਠੀਕ ਹੈ। U ਤੇ V ਨੂੰ ਮੈਂ ਇੱਕੀ ਬਾਈ ਨਾਲ ਐਸੋਸੀਏਟ ਕੀਤਾ ਹੋਇਆ, ਠੀਕ ਹੈ। L ਮੰਨੇ ਲਾਇਨ ਔਰ ਲਾਇਨ ਦਾ ਬਾਰਾਂ ਆ ਗਿਆ, ਠੀਕ ਹੈ। ਹੁਣ ਦੇਖੋ, ਹੁਣ ਇੱਥੇ ਫਿਰ ਗਰਾਰੀ ਫਸ ਗਈ, ਇਹ ਤੇ ਵੀ ਇੱਕ ਆ ਰਿਹਾ ਤੇ ਇਹ ਤੇ ਵੀ ਇੱਕ ਆ ਰਿਹਾ। ਹੁਣ ਕਲੀਅਰ ਤਾਂ ਹੈਗਾ ਵੀ ਕਾਰ ਤੇ ਕੈਟ ਚੋਂ ਹੀ ਕੋਈ ਪਹਿਲੇ ਨੰਬਰ ਤੇ ਆਊਗਾ, ਪਰ ਕੌਣ ਆਊਗਾ? ਪਰ ਹੁਣ ਸਾਨੂੰ ਇਹ ਤੋਂ ਪਤਾ ਨਹੀਂ ਲੱਗ ਰਿਹਾ, ਕਿਉਂਕਿ ਇੱਥੇ ਵੀ A ਆ ਤੇ ਇੱਥੇ ਵੀ A ਆ। ਕੱਟ ਦੋ, ਅਗਲੇ ਅੱਖਰ ਤੇ ਪਹੁੰਚ ਜਾਓ। ਹੁਣ R ਕਿੰਨਵੇਂ ਨੰਬਰ ਤੇ ਹੁੰਦਾ ਬੇਟਾ ਜੀ? ਅਠਾਰਵੇਂ ਨੰਬਰ ਤੇ। ਔਰ T ਕਿੰਨਵੇਂ ਨੰਬਰ ਤੇ ਹੁੰਦਾ ਬੇਟਾ ਜੀ? ਵੀਹਵੇਂ ਨੰਬਰ ਤੇ ਹੁੰਦੀ ਹੈ। ਟੀ ਟਵੰਟੀ ਦੇ ਮੈਚ ਕ੍ਰਿਕਟ ਤੋਂ ਯਾਦ ਕੀਤਾ ਹੋਇਆ ਟੀ ਟਵੰਟੀ। ਹੁਣ ਇਹਦਾ ਮਤਲਬ ਹੁਣ ਅਠਾਰਾਂ ਤੇ ਵੀਹ ਚੋਂ ਅਠਾਰਾਂ ਪਹਿਲਾਂ ਆਉਂਦਾ, ਯਾਨੀ ਕਿ ਡਿਕਸ਼ਨਰੀ ਦੇ ਵਿੱਚ ਪਹਿਲਾਂ ਕਾਰ ਆਏਗੀ, ਫਿਰ ਕੈਟ ਆਏਗੀ, ਠੀਕ ਹੈ। ਹੁਣ ਦੇਖੋ, ਬਾਕੀ ਤਾਂ ਕੋਈ ਚੱਕਰ ਨਹੀਂ, ਬਾਕੀ ਤਾਂ ਅਸੀਂ ਦੱਸ ਸਕਦੇ ਹਾਂ। ਬਾਰਾਂ, ਇੱਕੀ ਤੇ ਪੰਦਰਾਂ ਚੋਂ ਪਹਿਲਾਂ ਕੌਣ ਆਏਗਾ? ਬਾਰਾਂ, ਯਾਨੀ ਕਿ ਇਸ ਤੋਂ ਬਾਅਦ ਬੇਟਾ ਕਿਹੜਾ ਅੱਖਰ ਆਏਗਾ? ਕਲੀਅਰ ਆਏਗਾ। ਫਿਰ ਕੌਣ ਆਏਗਾ ਜੀ? ਪੰਦਰਾਂ ਵਾਲਾ। ਪੰਦਰਾਂ ਤੇ ਕੌਣ ਹੈ ਬੇਟਾ ਜੀ? ਕਾਊ। ਉਸ ਤੋਂ ਬਾਅਦ ਕੌਣ ਹੈ ਜੀ? ਕੱਟ। ਜਿਹੜੇ ਬੱਚਿਆਂ ਨੂੰ A ਤੋਂ ਲੈ ਕੇ Z ਤੱਕ ਸਾਰਿਆਂ ਦੀ ਪੋਜੀਸ਼ਨ ਵੈਲਿਊ ਯਾਦ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋ ਰਹੀ ਇਹ ਸਵਾਲ ਹੱਲ ਕਰਨ 'ਚ। ਸੋ ਇੱਕ ਵਾਰੀ ਰਜੇ ਚਾਹੇ ਆਪਣੇ ਨਾਲ ਇੱਕ ਜਿਹੜਾ ਹੈਗਾ ਪੈਨ ਪੇਪਰ ਲੈ ਲਓ ਤੇ A ਤੋਂ ਲੈ ਕੇ Z ਤੱਕ ਨੰਬਰਿੰਗ ਲਿਖ ਲਓ, ਚਾਹੇ ਪਹਿਲਾਂ ਦੇਖ ਦੇਖ ਕੇ ਕਰ ਲਓ, ਪਰ ਉਸ ਤੋਂ ਬਾਅਦ ਰਜੇ ਤੁਸੀਂ ਨੇ ਆਟੋਮੈਟਿਕਲੀ ਤੁਹਾਡੇ ਯਾਦ ਹੋ ਜਾਣਗੇ। ਸੋ ਇਹ ਤੋਂ ਆਪਾਂ ਨੇ ਇਹ ਕਨਕਲੂਜਨ ਕੱਢਿਆ ਕਿ ਅਗਰ ਸਾਰਿਆਂ ਦਾ ਹੀ ਪਹਿਲਾ ਅੱਖਰ ਸੇਮ ਹੈ ਤਾਂ ਉਹਨੂੰ ਕੱਟ ਦਿਓ, ਅਗਲੇ ਅੱਖਰ ਤੇ ਪਹੁੰਚ ਜਾਓ। ਅਗਰ ਅਗਲਾ ਅੱਖਰ ਸੇਮ ਹੈ ਤਾਂ ਉਹਨੂੰ ਕੱਟ ਦਿਓ, ਫਿਰ ਅਗਲੇ ਤੇ ਪਹੁੰਚ ਜਾਓ। ਜਿੰਨਾ ਚਿਰ ਸਾਨੂੰ ਵੱਖਰਾ ਲੈਟਰ ਨਹੀਂ ਮਿਲਦਾ, ਓਨਾ ਚਿਰ ਅਸੀਂ ਨੇ ਅੱਗੇ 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 ਵਧੀ ਜਾਣਾ। ਚਲੋ, ਹੁਣ ਜਿਹੜਾ ਪਿੱਛੇ ਆਪਾਂ ਇੱਕ ਸਵਾਲ ਛੱਡ ਕੇ ਆਏ ਸੀ, ਉਹਨੂੰ ਹੱਲ ਕਰਦੇ ਹਾਂ। ਉਮੀਦ ਹੈ ਬੇਟਾ ਤੁਹਾਨੂੰ ਸਮਝ ਲੱਗ ਰਹੇ ਹੋਣਗੇ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਤਿਆਰ ਕਰਨ ਤੇ। ਦੇਖੋ, ਇਹ ਵੀਡੀਓ ਮਤਲਬ ਚੌਥੀ ਪੰਜਵੀਂ ਵਾਰ ਚ ਬਣ ਰਹੀ ਹੈ, ਕਿਉਂਕਿ ਵਿੱਚ ਕਈ ਵਾਰ ਕੋਈ ਗਲਤੀ ਹੋ ਜਾਂਦੀ ਹੈ, ਕਈ ਵਾਰ ਕੋਈ ਵਿੱਚ ਆ ਜਾਂਦਾ, ਕੋਈ ਆਵਾਜ਼ ਵਗੈਰਾ ਕ੍ਰੀਏਟ ਹੋ ਜਾਂਦੀ ਹੈ। ਸੋ ਬਹੁਤ ਮਿਹਨਤ ਲੱਗਦੀ ਹੈ। ਸੋ ਇੰਨਾ ਕੁ ਉਮੀਦ ਤੁਹਾਤੋਂ ਕਰ ਸਕਦੇ ਹਾਂ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ ਔਰ ਆਪਣੇ ਸਟੂਡੈਂਟਸ ਨੂੰ ਜ਼ਰੂਰ, ਯਾਨੀ ਕਿ ਆਪਣੇ ਫਰੈਂਡਸ ਵਗੈਰਾ ਨਾਲ ਜ਼ਰੂਰ ਸ਼ੇਅਰ ਕਰੋਗੇ। ਚਲੋ ਆਜੋ ਬੇਟਾ, ਹੁਣ ਸਾਨੂੰ ਕਲੀਅਰ ਹੈ ਜੀ ਕਿ ਅਨਮੋਲ ਤੇ ਆਕਾਸ਼ ਚੋਂ ਕੋਈ ਪਹਿਲੇ ਜਾਂ ਦੂਜੇ ਨੰਬਰ ਤੇ ਆਏਗਾ। ਬਿਲਕੁਲ ਸਹੀ ਗੱਲ ਹੈ, ਦੇਖ ਲੈਂਦੇ ਆ। ਚਲੋ, ਇੱਥੇ ਲਿਖ ਲਓ ਅਨਮੋਲ, A N M O L, ਔਰ ਆਪਾਂ ਇਹਦੇ ਨੀਚੇ ਲਿਖ ਲੈਂਦੇ ਆ ਜੀ ਆਕਾਸ਼, ਠੀਕ ਹੈ। ਹੁਣ ਦੇਖੋ ਜੀ, ਦੇਖੋ, ਇਹਦੇ 'ਚ ਵੀ A ਆ, ਇਹਦੇ 'ਚ ਵੀ A ਆ, ਕੱਟ ਦੋ। N ਕਿੰਨਵੇਂ ਨੰਬਰ ਤੇ ਆਉਂਦਾ ਬੇਟਾ ਜੀ? ਚੌਦਾਂ, ਠੀਕ ਹੈ, ਕਿਉਂਕਿ ਸਾਡੇ ਕੋਲ M N O P ਯਾਦ ਹੈ, M ਤੇਰ੍ਹਵੇਂ ਤੇ। ਦੇਖੋ, ਆਹ M ਐਦਾਂ ਨਾ, ਇਹਨੂੰ ਸਿੱਧਾ ਕਰਕੇ ਲਿਖ ਦੋ, ਇਹ ਤਿੰਨ ਤਿੰਨ ਬਣ ਜਾਊਗਾ। ਇਹਦੇ ਮੂਹਰੇ ਇੱਕ ਲਾ ਦੋ, ਤੇਰਾਂ। ਫਿਰ N ਕਿੰਨਵੇਂ ਤੇ ਆ ਗਿਆ? ਚੌਦਾਂ ਤੇ। ਸੋ N ਦੀ ਪੋਜੀਸ਼ਨ ਵੈਲਿਊ ਚੌਦਾਂ ਤੇ K ਦੀ ਬੇਟਾ ਕਿੰਨੀ ਹੁੰਦੀ ਆ? ਗਿਆਰਾਂ। ਹੁਣ ਮੈਨੂੰ ਇਹ ਦੱਸੋ ਕਿ ਚੌਦਾਂ ਪਹਿਲਾਂ ਆਉਂਦਾ ਕਿ ਗਿਆਰਾਂ ਪਹਿਲਾਂ ਆਉਂਦਾ? ਅਰੇ ਮੈਡਮ, ਕੀ ਬਾਤ ਕਰ ਰਹੇ ਹੋ, ਗਿਆਰਾਂ ਪਹਿਲਾਂ ਆਉਂਦਾ। ਸੋ ਉਹੀ ਡਿਕਸ਼ਨਰੀ ਦੇ ਵਿੱਚ ਪਹਿਲਾ ਨਾਮ ਆਏਗਾ, ਯਾਨੀ ਕਿ ਪਹਿਲਾ ਨਾਮ ਬੇਟਾ ਜੀ ਕਿਹਦਾ ਆਏਗਾ? ਆਕਾਸ਼ ਦਾ ਆਏਗਾ। ਉਸ ਤੋਂ ਬਾਅਦ ਬੇਟਾ ਜੀ ਕੌਣ ਆਏਗਾ? ਅਨਮੋਲ। ਕਲੀਅਰ ਹੈ ਇੱਥੇ ਤੱਕ? Very good. ਆ ਜਾਓ, ਹੁਣ ਨੈਕਸਟ ਚੱਲਦੇ ਹਾਂ। ਹਾਂਜੀ, ਹੁਣ ਨੈਕਸਟ ਦੇਖੋ ਬੇਟਾ। ਹੁਣ ਦੇਖੋ, ਅਨਮੋਲ ਨਾਮ ਕੱਟ ਦੋ, ਆਕਾਸ਼ ਨਾਮ ਕੱਟ ਦੋ, because ਇਹ ਤਾਂ ਸਾਡੇ ਹੋ ਗਏ। ਹੁਣ ਦੇਖੋ, ਅੱਗੇ ਬੀ ਵਾਲੇ ਆਉਣਗੇ, ਠੀਕ ਹੈ, ਔਰ ਬੀ ਤੋਂ ਸਾਡੇ ਕੋਲ ਇੱਕ ਬੇਅੰਤ ਨਾਮ ਹੈ ਤੇ ਇੱਕ ਬਬਲੀ ਨਾਮ ਹੈ। ਹੁਣ ਦੇਖੋ, ਪਹਿਲਾ ਵੀ ਅੱਖਰ ਸਾਡੇ ਕੋਲ ਬੀ ਹੈ, ਇੱਧਰ ਵੀ ਬੀ ਹੈ, ਕੱਟ ਦੋ। ਉਸ ਤੋਂ ਬਾਅਦ ਇੱਧਰ ਈ ਹੈ, ਯਾਨੀ ਕਿ ਪੰਜਵੇਂ ਨੰਬਰ ਵਾਲਾ, ਔਰ ਇੱਧਰ ਏ ਹੈ ਪਹਿਲੇ ਨੰਬਰ ਵਾਲਾ। ਹੁਣ ਇਹ ਤਾਂ ਕਲੀਅਰ ਹੈ ਕਿ ਏ ਪਹਿਲਾਂ ਆਉਂਦੀ ਹੈ, ਯਾਨੀ ਕਿ ਅਨਮੋਲ ਤੋਂ ਬਾਅਦ ਅਗਲਾ ਨਾਮ ਬੇਟਾ ਜੀ ਕਿਹਦਾ ਆਏਗਾ? ਬਬਲੀ ਦਾ। ਉਸ ਤੋਂ ਬਾਅਦ ਕਿਹੜਾ ਨਾਮ ਆਏਗਾ ਜੀ? ਬੇਅੰਤ ਦਾ। ਇਹ ਸਾਰੀਆਂ ਹੀ ਮੇਰੀਆਂ ਬੈਸਟ ਫਰੈਂਡਸ ਨੇ ਥਰੂ ਆਊਟ ਮਾਈ ਬਚਪਨ to my B Ed and masters. So yeah, ਉਸ ਤੋਂ ਬਾਅਦ ਹਾਂਜੀ ਰਹਿ ਗਏ ਆਹ ਤਿੰਨ ਨੇਮ, ਠੀਕ ਹੈ। ਜੀ ਕਿੰਨਵੇਂ ਤੇ ਆਉਂਦੀ ਹੈ ਜੀ? ਸੱਤ ਤੇ। ਪੀ ਕਿੰਨਵੇਂ ਤੇ ਆਉਂਦਾ ਜੀ? ਸੋਲਾਂ ਤੇ। ਫਿਰ ਆਹ ਪੀ ਕਿੰਨਵੇਂ ਤੇ ਆਉਂਦੀ ਹੈ ਜੀ? ਸੋਲਾਂ ਤੇ। ਦੇਖੋ, ਹੁਣ ਆ ਤਾਂ ਕਲੀਅਰ ਹੈ ਕਿ ਪਹਿਲਾਂ ਆਊਗਾ, ਯਾਨੀ ਇੱਥੇ ਗੁਰਲਵਲੀਨ ਲਿਖ ਦੋ। ਗੁਰਲਵਲੀਨ ਦਾ ਕੋਈ ਚੱਕਰ ਨਹੀਂ, ਕਿਉਂਕਿ ਇਹਦੇ 'ਚ ਸਾਡੇ ਕੋਲ ਸਾਰੇ ਹੀ ਜਿਹੜੇ ਵੱਖਰੇ ਵੱਖਰੇ ਸਾਨੂੰ ਲੈਟਰ ਮਿਲ ਗਏ। ਹੁਣ ਗੱਲ ਆਉਂਦੀ ਹੈ ਜੀ ਇਹਨਾਂ ਦੋ ਨਾਮਾਂ ਦੀ ਕਿ ਇਹਦੇ ਚੋਂ ਕਿਹੜਾ ਪਹਿਲਾਂ ਆਊਗਾ ਤੇ ਕਿਹੜਾ ਦੂਸਰੇ ਨੰਬਰ ਤੇ ਆਊਗਾ। ਪਹਿਲਾਂ ਲਿਖ ਲਓ ਜੀ ਪ੍ਰਿਆ। ਤੁਸੀਂ ਪੇਪਰ 'ਚ ਇੰਨਾ ਲਿਖਣਾ ਨਹੀਂ ਹੈ, ਇਹ ਤਾਂ ਮੈਂ ਤੁਹਾਨੂੰ ਸਮਝਾਉਣ ਲਈ ਹਰੇਕ ਚੀਜ਼ ਨੂੰ ਡਿਟੇਲ 'ਚ ਸਮਝਾ ਰਹੀ ਹਾਂ, ਠੀਕ ਹੈ। ਪਰਮਿੰਦਰ। ਹਾਂਜੀ ਬੇਟਾ, ਦੇਖੋ, ਪਹਿਲਾ ਪੀ ਸੇਮ ਹੈ, ਪੀ ਸੇਮ ਹੈ, ਕੱਟ ਦੋ, ਕਿਉਂਕਿ ਸਾਨੂੰ ਪਤਾ ਹੀ ਨਹੀਂ ਲੱਗਣਾ ਕਿ ਕੌਣ ਪਹਿਲਾਂ ਆ ਰਿਹਾ। ਫਿਰ ਅੱਛਾ, ਫੇਰ ਸੇਮ ਆ ਗਿਆ, ਫੇਰ ਸੇਮ ਆ ਗਿਆ। ਹੁਣ ਕਿਤੇ ਜਾ ਕੇ ਸਾਨੂੰ ਵੱਖਰਾ ਮਿਲਿਆ। ਸਾਨੂੰ ਪਤਾ ਹੈ ਆਈ ਪਹਿਲਾਂ ਆਉਂਦਾ। ਦੇਖੋ, ਕਈ ਜ਼ਰੂਰੀ ਨਹੀਂ ਹਮੇਸ਼ਾ ਤੁਸੀਂ ਉੱਥੇ ਲਿਖਣ ਬੈਠਣਾ ਕਿ ਆਈ ਨੌਵੇਂ ਨੰਬਰ ਤੇ ਆਉਂਦਾ, ਐਮ ਤੇਰ੍ਹਵੇਂ ਨੰਬਰ ਤੇ ਆਉਂਦਾ। ਪਤਾ ਵੀ ਹੈ ਕਿ ਆਈ ਪਹਿਲਾਂ ਆਉਂਦਾ, ਯਾਨੀ ਆਈ ਨੌਵੇਂ ਤੇ ਆ ਔਰ ਐਮ ਕਿੰਨਵੇਂ ਤੇ ਆ? ਤੇਰ੍ਹਵੇਂ ਤੇ ਆ। ਤੁਹਾਨੂੰ ਸਮਝਾਉਣ ਲਈ ਮੈਂ ਹਰੇਕ ਚੀਜ਼ ਡਿਟੇਲ 'ਚ ਐਕਸਪਲੇਨ ਕਰ ਰਹੀ ਹਾਂ। ਇਹਦਾ ਮਤਲਬ ਪਹਿਲਾਂ ਕੌਣ ਆਉਂਦਾ ਜੀ? ਨੌ, ਯਾਨੀ ਪਹਿਲਾਂ ਕੌਣ ਆਏਗਾ ਜੀ? ਪ੍ਰਿਆ। ਪ੍ਰਿਆ ਨਾਮ ਆਏਗਾ। ਉਸ ਤੋਂ ਬਾਅਦ ਬੇਟਾ ਪਰਮਿੰਦਰ ਆਏਗਾ, ਠੀਕ ਹੈ, ਪਰਮਿੰਦਰ। ਹੁਣ ਤੁਹਾਨੂੰ ਕੋਈ ਪੁੱਛੇ ਕਿ ਇਹਦੇ ਵਿੱਚੋਂ ਤੀਜੇ ਨੰਬਰ ਤੇ ਕੌਣ ਹੈ, ਤਾਂ ਬਬਲੀ ਹੈ। ਤੁਹਾਨੂੰ ਕੋਈ ਪੁੱਛੇ ਅਲਫਾਬੈਟਿਕਲੀ ਅਰੇਂਜ ਕਰਨ ਤੋਂ ਬਾਅਦ ਸਭ ਤੋਂ ਅਖੀਰ ਤੇ ਕੌਣ ਹੈ, ਤਾਂ ਪਰਮਿੰਦਰ ਹੈ। ਕਲੀਅਰ ਹੈ ਜੀ? ਚਲੋ, ਹੁਣ ਤੁਹਾਨੂੰ ਸਾਰਾ ਆਪਾਂ ਨੇ ਦੱਸਤਾ। ਹੁਣ ਬੇਟਾ ਆਪਾਂ ਜਿਹੜੀ ਚੀਜ਼ ਕਰਨੀ ਹੈ, ਉਹ ਹੈਗੇ ਨੇ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨਸ, ਠੀਕ ਹੈ। ਹੁਣ ਵਾਰੀ ਹੈ ਜੀ ਤੁਹਾਡੇ ਪੀ ਵਾਈ ਕਿਊ, ਯਾਨੀ ਕਿ ਪੀ ਮਤਲਬ ਕੀ ਹੁੰਦਾ ਬੇਟਾ? ਪ੍ਰੀਵੀਅਸ ਮਤਲਬ ਪਿਛਲਾ, ਵਾਈ ਮਤਲਬ ਬੇਟਾ ਈਅਰ ਯਾਨੀ ਕਿ ਸਾਲ, ਕਿਊ ਮਤਲਬ ਬੇਟਾ ਕੁਐਸਚਨ, ਕੁਐਸਚਨ ਯਾਨੀ ਕਿ ਸਵਾਲ। ਤਾਂ ਪਿਛਲੇ ਸਾਲਾਂ ਦੇ ਸਾਰੇ ਸਵਾਲ ਕਰਾਂਗੇ ਆਪਾਂ, ਠੀਕ ਹੈ। ਹਾਂਜੀ, ਕੁਝ ਕੁ ਤੁਹਾਨੂੰ ਹੋਮਵਰਕ ਦਵਾਂਗੇ, ਠੀਕ ਹੈ? ਚਲੋ ਪਹਿਲਾਂ ਸੌਖਾ ਜਿਹਾ ਸਵਾਲ ਦੇਖੋ, ਹੈਗੇ ਤਾਂ ਸਾਰੇ ਸੌਖੇ ਨੇ, ਅਲੱਗ-ਅਲੱਗ ਸਾਲਾਂ ਦੇ ਚੱਕੇ ਨੇ, ਕੋਈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਜਿਹੜੇ ਆਏ ਨੇ। ਮੈਕਸਿਮਮ ਬੇਟਾ ਜਿਹੜੇ ਹੈਗੇ ਨੇ, ਮੈਕਸਿਮਮ ਤੁਹਾਨੂੰ ਚਾਰ ਚਾਰ ਪੰਜ ਪੰਜ ਸਵਾਲ ਵੀ ਪੁੱਛੇ ਨੇ ਤੇ ਘੱਟੋ ਘੱਟ ਦੋ ਸਵਾਲ ਵੀ ਪੁੱਛੇ ਗਏ ਨੇ। ਚਲੋ ਕਿਹੜਾ ਕਰੀਏ? ਚਲੋ ਆਹ ਸਵਾਲ ਕਰਦੇ ਹਾਂ। ਹਾਂਜੀ ਬੇਟਾ, ਕਹਿੰਦੇ according to the dictionary order which word will come first? ਕਹਿੰਦੇ ਡਿਕਸ਼ਨਰੀ ਆਰਡਰ ਦੇ ਹਿਸਾਬ ਨਾਲ ਕਿਹੜਾ ਸ਼ਬਦ ਹੈ ਜਿਹੜਾ ਕਿੰਨਵੇਂ ਨੰਬਰ ਤੇ ਆਊਗਾ? ਪਹਿਲੇ ਨੰਬਰ ਤੇ ਆਊਗਾ। ਹੁਣ ਆਪਾਂ ਇਹਨੂੰ, ਅਰੇ ਗਿਵ ਮੀ ਅ ਸੈਕਿੰਡ, ਹਾਂਜੀ, ਇਹਨੂੰ ਸੋਲਵ ਕਰ ਲੈਂਦੇ ਹਾਂ। ਇਹਨੂੰ ਥੋੜਾ ਆਪਾਂ ਨੇ ਜ਼ੂਮ ਕਰ ਲਿਆ। ਦੇਖੋ ਬੇਟਾ ਜੀ, ਹੁਣ ਆਪਾਂ ਦੱਸਣਾ ਕਿ ਕਿਹੜਾ ਪਹਿਲੇ ਨੰਬਰ ਤੇ ਆਊਗਾ, ਹਨਾ? ਦੇਖੋ ਜੀ, ਇੱਥੇ ਸਾਡੇ ਕੋਲ ਸਾਰਿਆਂ ਦਾ ਪਹਿਲਾ ਲੈਟਰ ਹੈ ਸੀ। ਇਹਦਾ ਮਤਲਬ ਇਹਨੂੰ ਕੱਟ ਦੋ, ਕਿਉਂਕਿ ਇਹ ਤੋਂ ਸਾਨੂੰ ਪਤਾ ਨਹੀਂ ਲੱਗਣਾ ਵੀ ਕੌਣ ਪਹਿਲਾ ਆਊ, ਕੌਣ ਦੂਜਾ ਆਊ। ਦੂਸਰਾ ਵਰਡ ਬੇਟਾ ਫੇਰ ਸੇਮ ਆ ਗਿਆ, ਤਾਂ ਇਹਦਾ ਮਤਲਬ ਕੀ ਕਰੋ, H ਨੂੰ ਵੀ ਕੱਟ ਦੋ। ਫਿਰ ਨੈਕਸਟ ਵਰਡ ਬੇਟਾ ਜੀ A, ਇਹ ਤੋਂ ਵੀ ਨਹੀਂ ਪਤਾ ਲੱਗਣਾ, ਕੱਟ ਦੋ। ਲੋ ਜੀ, ਪਹਿਲੇ ਤਿੰਨ ਤਾਂ ਕੱਟੇ ਗਏ। ਹੁਣ ਉਸ ਤੋਂ ਬਾਅਦ ਸਾਡੇ ਕੋਲੇ ਵੱਖਰੇ ਵੱਖਰੇ ਸ਼ਬਦ ਆਏ ਨੇ। ਦੇਖੋ, I the value ਕਿੰਨੀ ਹੈ ਜੀ? ਨੌਂ। ਕਲੀਅਰ ਹੈ? E ਦੀ ਵੈਲਿਊ ਕਿੰਨੀ ਹੈ ਬੇਟਾ ਜੀ? ਪੰਜ। ਔਰ R ਦੀ ਵੈਲਿਊ, R ਤੇ M ਦੀ ਵੈਲਿਊ ਯਾਦ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਦੇਖੋ ਉਹਨਾਂ ਨੇ ਸਾਨੂੰ ਕੀ ਪੁੱਛਿਆ ਸੀ? Which word will come first, ਯਾਨੀ ਪਹਿਲੇ ਨੰਬਰ ਤੇ ਕੌਣ ਆਏਗਾ। ਤਾਂ ਸਾਨੂੰ ਇੰਨਾ ਕਲੀਅਰ ਹੋ ਗਿਆ, ਸਾਨੂੰ ਪੂਰਾ ਸੋਲਵ ਕਰਨ ਦੀ ਲੋੜ ਹੀ ਨਹੀਂ ਪਈ। ਸਾਨੂੰ ਇਹ ਤੋਂ ਕਲੀਅਰ ਹੋ ਗਿਆ ਕਿ ਸਭ ਤੋਂ ਪਹਿਲਾਂ ਕੌਣ ਆਏਗਾ ਬੇਟਾ, ਸੌਰੀ, ਸਭ ਤੋਂ ਪਹਿਲਾਂ ਆਹ ਆਏਗਾ C H A E N, ਠੀਕ ਹੈ? ਦੂਸਰੇ ਨੰਬਰ ਤੇ ਕੌਣ ਆਏਗਾ? ਚੇਅਰ। ਆਹ ਜਿਹੜੇ ਮਰਜ਼ੀ ਨੰਬਰਾਂ ਤੇ ਆਉਣ, ਵੈਸੇ ਇਹ ਤੋਂ ਵੀ M ਪਹਿਲਾਂ ਆਊਗਾ, ਯਾਨੀ ਆਹ ਤੀਜੇ ਨੰਬਰ ਤੇ ਆਊਗਾ ਤੇ ਆਹ ਸਭ ਤੋਂ ਲਾਸਟ ਚੌਥੇ ਨੰਬਰ ਤੇ ਆਊਗੀ, ਠੀਕ ਹੈ? ਉਹਨਾਂ ਨੇ ਸਾਨੂੰ ਪੁੱਛਿਆ ਸੀ ਪਹਿਲਾਂ ਕੌਣ ਆਊਗਾ, ਤਾਂ ਪਹਿਲੇ ਨੰਬਰ ਤੇ ਜਿਹੜਾ ਹੈਗਾ ਫੋਰਥ ਆਪਸ਼ਨ ਆਏਗੀ। ਦੁਬਾਰਾ ਇੱਕ ਵਾਰ ਫਿਰ ਸਮਝ ਲਓ, ਦੁਬਾਰਾ ਇੱਕ ਵਾਰ ਫਿਰ ਸਮਝ ਲਓ ਰਜੇ, ਠੀਕ ਹੈ? ਦੇਖੋ, ਸਾਨੂੰ ਪੁੱਛਿਆ ਸੀ ਪਹਿਲਾਂ ਕੌਣ ਆਏਗਾ। ਦੇਖੋ, ਇੱਥੇ ਤੱਕ ਸਾਰੇ ਕੱਟੇ ਗਏ। ਉਸ ਤੋਂ ਬਾਅਦ ਆ ਸਾਡੇ ਕੋਲ ਆਈ ਬਚਿਆ, ਆਈ ਦੀ ਵੈਲਿਊ ਹੁੰਦੀ ਹੈ ਨੌਂ ਔਰ ਈ ਕਿੰਨਵੇਂ ਤੇ ਆਉਂਦਾ? ਪੰਜਵੇਂ ਤੇ। ਯਾਨੀ ਪਹਿਲਾਂ ਕੌਣ ਆਏਗਾ? ਪੰਜ ਨੰਬਰ ਵਾਲਾ ਆਏਗਾ, ਯਾਨੀ ਈ ਪਹਿਲਾਂ ਆਉਂਦੀ ਹੈ, ਤਾਂ ਕਰਕੇ ਇਹ ਸਭ ਤੋਂ ਪਹਿਲਾਂ ਆ ਗਿਆ। ਨੈਕਸਟ ਕਰਦੇ ਹਾਂ ਮੂਵ ਬੇਟਾ। ਇਹਦੇ ਵਿੱਚ ਪੁੱਛਿਆਗਾ which word will come at fourth place? ਇਹਦੇ ਵਿੱਚ ਸਾਨੂੰ ਕਿਹੜੀ ਪਲੇਸ ਪੁੱਛੀ ਹੈ ਰਜੇ? ਫੋਰਥ ਪਲੇਸ ਪੁੱਛੀ ਹੈ। ਹੁਣ ਆਪਾਂ ਫੋਰਥ ਪਲੇਸ ਦੱਸ ਦਿੰਦੇ ਹਾਂ। ਹਾਂਜੀ, ਇਹਦੇ ਵਿੱਚੋਂ ਫੋਰਥ ਪਲੇਸ ਦੱਸਣੀ ਹੈ ਜੀ। ਸਭ ਤੋਂ ਪਹਿਲਾਂ ਰਜੇ E ਕੱਟ ਦੋ, ਸਾਰਿਆਂ 'ਚ ਸੇਮ ਆ ਗਿਆ। ਫਿਰ X ਸਾਰਿਆਂ 'ਚ ਸੇਮ ਆ ਗਿਆ। ਹੁਣ ਦੇਖੋ ਜੀ, ਇੱਥੇ T ਹੈ, T ਕਿੰਨਵੇਂ ਨੰਬਰ ਤੇ ਆਉਂਦਾ? ਵੀਹ ਨੰਬਰ ਤੇ ਆਉਂਦਾ T ਵੀਹ ਦੇ ਮੈਚ। ਔਰ P ਕਿੰਨਵੇਂ ਤੇ ਆਉਂਦਾ ਬੇਟਾ ਜੀ? P ਆਉਂਦਾ ਜੀ ਸੋਲ੍ਹਵੀਂ ਤੇ। ਉਹਨਾਂ ਨੇ ਸਾਨੂੰ ਪੁੱਛਿਆ ਸੀਗਾ ਕਿ ਚੌਥੇ ਨੰਬਰ ਤੇ ਕੌਣ ਹੈ।
ਤਾਂ ਸਾਡਾ ਰਾਈਟ ਆਨਸਰ ਆਪਸ਼ਨ ਨੰਬਰ ਦੋ ਆਏਗਾ। ਮੈਮ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜਾ ਹੈਗਾ ਹਜੇ ਤਾਂ ਅਸੀਂ ਸਾਰੇ ਸੋਲਵ ਵੀ ਨਹੀਂ ਕੀਤੇ? ਬੇਟਾ, ਜ਼ਰੂਰਤ ਹੀ ਨਹੀਂ ਪਈ ਸੋਲਵ ਕਰਨ ਦੀ, ਕਿਉਂਕਿ ਸਾਨੂੰ ਪਤਾ ਏ ਕਿ ਜਿਹਦਾ ਸਭ ਤੋਂ ਵੱਡਾ ਨੰਬਰ ਹੋਇਆ, ਉਹ ਤਾਂ ਅਖੀਰ ਤੇ ਹੀ ਪਹੁੰਚੇਗਾ ਨਾ। ਅਗਰ ਮੈਂ ਤੁਹਾਨੂੰ ਇੱਕ ਨਾਮ ਦੇ ਦਾਂ, ਮੰਨ ਲਓ ਆਪਾਂ ਇੱਕ ਨਾਮ ਲਿਖਿਆ ਅਰਮਾਨ ਔਰ ਆਪਾਂ ਨੇ ਇੱਕ ਨਾਮ ਲਿਖਿਆ ਜ਼ੈਡ ਫॉर ਮੰਨ ਲਓ ਜ਼ੈਬਰਾ ਲਿਖ ਲਿਆ, ਠੀਕ ਹੈ? ਹੁਣ ਮੈਂ ਤੁਹਾਨੂੰ ਪੁੱਛਾਂ ਕਿ ਦੱਸੋ ਜੀ ਕਿਹੜਾ ਪਹਿਲਾਂ ਆਏਗਾ, ਤਾਂ ਕੀ ਇੱਥੇ ਨੰਬਰਿੰਗ ਕਰਨ ਬੈਠੋਗੇ? ਨਹੀਂ, ਸਾਨੂੰ ਪਤਾ ਹੈ ਕਿ ਇਹ ਪਹਿਲਾਂ ਆਉਂਦਾ ਤਾਂ ਇਹ ਅਰਮਾਨ ਪਹਿਲਾਂ ਆ ਜਾਏਗਾ ਔਰ ਜਿਹੜਾ Z ਹੈ ਸਭ ਤੋਂ ਡਿਕਸ਼ਨਰੀ ਦੇ ਵਿੱਚ ਸਭ ਤੋਂ ਅਖੀਰ ਤੇ ਦਿੱਤਾ ਹੋਏਗਾ, ਠੀਕ ਹੈ ਜੀ? ਸੋ ਰਾਜੇ, ਇਸ ਲਈ ਸਾਨੂੰ ਕਲੀਅਰ ਹੈ ਕਿ ਸਭ ਤੋਂ ਲਾਸਟ ਤੇ ਆਹ ਟੀ ਵਾਲਾ ਹੀ ਆਏਗਾ। ਪਹਿਲੇ ਤਿੰਨ ਪੋਜੀਸ਼ਨਾਂ ਤੇ ਇਹਦੀ, ਇਹਦੀ ਤੇ ਇਹਦੀ ਲੜਾਈ ਹੋਏਗੀ। ਐਕਸਪ੍ਰੈਸ, ਐਕਸਪੈਂਡ ਤੇ ਐਕਸਪਾਇਰ, ਇਹ ਤਿੰਨੇ ਜਣੇ ਪਹਿਲੀਆਂ ਤਿੰਨ ਪੋਜੀਸ਼ਨਾਂ ਲਈ ਲੜਨਗੇ। ਜਿਹੜੀ ਆਪਸ਼ਨ ਨੰਬਰ ਦੋ ਹੈ, ਉਹ ਫੋਰਥ ਪਲੇਸ ਤੇ ਜਾ ਚੁੱਕੀ ਹੈ, ਠੀਕ ਹੈ ਜੀ? ਓਕੇ, ਉਮੀਦ ਹੈ ਬੇਟਾ ਤੁਹਾਨੂੰ।